ਬੜੇ ਲੰਬੇ ਲੰਬੇ ਮੈਸੇਜਸ ਨੇ ਕਿ ਸਾਡੇ ਨਾਲ ਸਾਡੇ ਨਾਲ ਕੀ ਹੋਇਆ ਸੀ, ਮੇਰੇ ਨਾਲ ਕੀ ਹੋਇਆ ਸੀ, ਹੈ ਨਾ, ਇੰਡੀਵਿਜੂਅਲੀ, ਕਿ ਮੈਂ ਬਾਹਰ ਗਈ ਸੀ, ਅੱਧੇ ਪੈਸੇ ਮੈਂ ਲਾਏ ਸੀ, ਅੱਧੇ ਪੈਸੇ ਮੁੰਡੇ ਵਾਲਿਆਂ ਨੇ ਲਾਏ ਸੀ, ਫਿਰ ਮੈਂ ਮੁੰਡੇ ਨੂੰ ਵੀਰੇ ਬੁਲਾ ਵੀ ਲਿਆ ਸੀ, ਪਰ ਜਦੋਂ ਮੁੰਡਾ ਇੱਥੇ ਆਇਆ, ਮੁੰਡੇ ਦੀ ਹਰਕਤਾਂ ਸਹੀ ਨਹੀਂ ਸੀਗੀਆਂ, ਉਹਦੀਆਂ ਆਦਤਾਂ ਸਹੀ ਨਹੀਂ ਸੀਗੀਆਂ।
ਹੂੰ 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 ਹੂੰ
ਜੋ ਪਿਛਲੇ ਪੰਦਰਾਂ ਵੀਹ ਸਾਲ 'ਚ, ਪੱਚੀ ਸਾਲ ਪਹਿਲਾਂ ਹੋ ਰਿਹਾ ਸੀ, ਉਦੋਂ ਨਾ ਸਾਡਾ ਸਿਨੇਮਾ ਸੀਗਾ ਉਸ ਵਕਤ, ਨਾ ਸੋਸ਼ਲ ਮੀਡੀਆ ਸੀ ਵੀ ਜਿਹੜਾ ਕੋਈ ਆਵਾਜ਼ ਉਠਾ ਲੈਂਦਾ, ਨਾ ਸ਼ਾਇਦ ਉਦੋਂ ਮੈਨੂੰ ਲੱਗਦਾ ਜੇ I don't know ਕਿ ਉਦੋਂ ਵੂਮਨ ਕਮਿਸ਼ਨ ਵਗੈਰਾ ਹੁੰਦੇ ਸੀ ਕਿ ਨਹੀਂ ਹੁੰਦੇ ਸੀ।
ਹੂੰ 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 ਜਦੋਂ ਕਿਤੇ ਨਾ ਕਿਤੇ ਕਈ ਘਰਾਂ ਦੇ ਵੱਲੋਂ ਜਾਂ ਕੁਝ ਇੱਕ ਆਡੀਅੰਸ ਦੇ ਵੱਲੋਂ ਇਹ ਚੀਜ਼ ਆਖੀ ਗਈ ਸੀ ਕਿ ਫਿਲਮਾਂ ਤੋਂ ਸਮਾਜ ਬਣ ਰਿਹਾ ਹੈ, ਪਰ ਇਹ ਚੀਜ਼ ਤਾਂ ਸਮਾਜ ਤੋਂ ਆਈ ਹੈ ਸਾਹਮਣੇ।
ਜਦੋਂ ਆਪਾਂ ਫਿਲਮਾਂ ਤੋਂ ਸਮਾਜ ਬਣਨ ਦੀ ਗੱਲ ਕਰਦੇ ਆ ਨਾ, ਵੀ ਫਿਲਮਾਂ ਸੁਸਾਇਟੀ ਨੂੰ ਦਿੰਦੀਆਂ ਨੇ, ਉਹ ਸਾਰੀਆਂ ਨਹੀਂ ਦੇ ਸਕਦੀਆਂ।
ਹੂੰ
ਉਹਦੇ 'ਚ ਵੀ ਇਹ ਹੁੰਦਾ ਵੀ ਤੁਸੀਂ ਕੀ ਲੈਣਾ, ਤੁਸੀਂ ਜਦੋਂ ਅਪਰੂਵ ਕਰਦੇ ਹੋ, ਐਕਸੈਪਟ ਕਰਦੇ ਹੋ, ਤਾਂ ਉੱਦਾਂ ਦਾ ਕੰਟੈਂਟ ਦੁਬਾਰਾ ਬਣਦਾ।
ਹੂੰ
ਸੋ ਅਸਲ 'ਚ ਕੰਟੈਂਟ ਜਿਹੜਾ ਵਾ ਨਾ, ਸੁਸਾਇਟੀ ਦੀ ਰਿਫਲੈਕਸ਼ਨ ਤਾਂ ਬਣ ਜਾਂਦਾ ਵੀ ਕਿਉਂਕਿ ਅਪਰੂਵ ਹੋ ਰਿਹਾ, ਕਿਉਂਕਿ ਲੋਕ ਦੇਖ ਰਹੇ ਆ, ਇਸ ਕਰਕੇ ਅਸੀਂ ਬਣਾ ਰਹੇ ਹਾਂ।
ਹੂੰ ਅੱਛਾ, ਗੈਰੀ ਦਾ ਜ਼ਿਕਰ ਕੀਤਾ ਹੈ, ਗੈਰੀ ਮੈਨੂੰ ਲੱਗਦਾ ਤੁਹਾਡੇ ਨਾਲ ਬਹੁਤ ਪੁਰਾਣਾ ਜੁੜਿਆ ਹੋਇਆ ਹੈ ਤੇ ਅੱਜ ਵੀ ਉਹ ਤੁਹਾਡੇ ਨਾਲ ਹੈ, ਤੇ ਮੈਨੂੰ ਉਸ ਬੌਂਡ ਬਾਰੇ ਜ਼ਰੂਰ ਦੱਸੋ ਥੋੜਾ ਕਿ ਕਿਸ ਤਰ੍ਹਾਂ ਦੇ ਨਾਲ ਗੈਰੀ ਦੀ ਤੁਹਾਡੇ ਨਾਲ ਮੁਲਾਕਾਤ ਹੁੰਦੀ ਹੈ।
ਹਾਂਜੀ,
ਤੇ ਆਏ ਨੂੰ
ਦੋ ਹਜ਼ਾਰ ਪੰਦਰਾਂ ਦੇ ਵਿੱਚ ਮੇਰਾ ਪਹਿਲਾ ਗਾਣਾ ਸ਼ੂਟ ਹੋਇਆ ਤੇ ਉਦੋਂ ਹੀ ਮੈਂ ਉਹਨੂੰ ਗੈਰੀ ਨੂੰ ਮਿਲਿਆ ਸੀ ਤੇ ਉਦੋਂ ਮੈਂ ਉਹਨੂੰ ਐਜ਼ ਅਸਿਸਟੈਂਟ ਡਾਇਰੈਕਟਰ ਜਾਣਦਾ ਸੀ।
ਹੂੰ ਹੂੰ
ਉਸ ਤੋਂ ਬਾਅਦ ਗੈਰੀ ਨੇ ਗਾਣੇ ਐਡਿਟ ਕੀਤੇ ਆ, ਹਨਾ। ਰੋਜ਼ ਇਕੱਠੇ ਮਿਲਣਾ, ਜਿੰਮ ਇਕੱਠੇ ਜਾਣਾ, ਗੱਲਾਂ ਬਾਤਾਂ ਕਰਨੀਆਂ, ਤੁਹਾਨੂੰ ਇੱਕ ਦੂਜੇ ਦੀ ਸਮਝ ਆ ਜਾਂਦੀ ਆ, ਟਿਊਨਿੰਗ ਹੋ ਜਾਂਦੀ ਆ।
ਹੂੰ
ਸੋ ਉੱਥੋਂ ਤੋਂ ਲੈ ਕੇ ਹੁਣ ਤੱਕ ਸਫ਼ਰ ਚੱਲ ਰਿਹਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੇ ਮੈਂ ਹਾਂ ਤੁਹਾਡੇ ਨਾਲ ਸ਼ਵੇਤਾ ਰਾਣਾ। ਉਮੀਦ ਕਰਦੀ ਹਾਂ ਤੁਸੀਂ ਸਭ ਠੀਕ-ਠਾਕ ਹੋਵੋਗੇ। ਤਾਂ ਚੌਦਾਂ ਮਾਰਚ ਨੂੰ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਸਿਕਸ ਈਚ, ਜਿਸ ਦੇ ਵਿੱਚ ਮੁੱਖ ਭੂਮਿਕਾ ਦੇ ਵਿੱਚ ਸਾਨੂੰ ਨਜ਼ਰ ਆਉਣਗੇ Hardeep Grewal, ਮੈਂਡੀ ਤੱਖੜ। ਸੋ ਨਵਾਂ ਕਨਸੈਪਟ ਹੈ, ਵੱਖ ਕਨਸੈਪਟ ਹੈ। ਜੇਕਰ ਕਿਸੇ ਨੇ ਪਹਿਲ ਕੀਤੀ ਹੈ ਇਹੋ ਜਿਹੇ ਕਨਸੈਪਟ ਨੂੰ ਸਿਨੇਮਾ ਦੇ ਵਿੱਚ ਲਿਆਉਣ ਦੇ ਲਈ, ਤਾਂ ਤੁਹਾਡਾ ਸਾਰਿਆਂ ਦਾ ਜ਼ਰੂਰ ਫਰਜ਼ ਬਣਦਾ ਹੈ ਕਿ ਤੁਸੀਂ ਸਿਨੇਮਾ ਤੱਕ ਪਹੁੰਚੋ। ਖੈਰ, ਇਸ ਫਿਲਮ ਦੇ ਲਈ ਜ਼ਿਆਦਾ ਜਾਣਕਾਰੀ ਦੇ ਲਈ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਅੱਜ Hardeep Grewal ਹੋਰੀ ਹੋਣਗੇ। ਉਹਨਾਂ ਦੇ ਨਾਲ ਗੱਲ ਕਰਾਂਗੇ ਤੇ ਜਾਣਾਂਗੇ ਜ਼ਰੂਰ ਕਿ ਆਖਿਰਕਾਰ ਇਹ ਕਨਸੈਪਟ ਕਿਉਂ ਇੰਨਾ ਜ਼ਰੂਰੀ ਬਣ ਗਿਆ ਕਿ ਉਹਨਾਂ ਨੂੰ ਸਿਨੇਮਾ ਤੱਕ ਲੈ ਕੇ ਆਉਣਾ ਪਿਆ। ਸੋ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਤੇ ਉਹਨਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ। ਸਤਿ ਸ਼੍ਰੀ ਅਕਾਲ ਹਰਦੀਪ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਪਹਿਲੇ ਤਾਂ ਬਹੁਤ ਅੱਛਾ, ਵੈਸੇ ਤਾਂ ਆਪਾਂ ਪਹਿਲੇ ਵੀ ਕਰ ਚੁੱਕੇ ਹਾਂ ਇਸ ਵਿਸ਼ੇ ਤੇ ਥੋੜੀ ਗੱਲ, ਤੇ ਅੱਜ ਮੈਂ ਪਹਿਲਾਂ ਤੁਹਾਨੂੰ ਇਹ ਜ਼ਰੂਰ ਪੁੱਛਣਾ ਚਾਹਾਂਗੀ, ਜਿਹੜਾ ਸਿਕਸ ਈਚ ਤੁਸੀਂ ਟਾਈਟਲ ਲੈ ਕੇ ਆਏ ਹੋ ਇਸ ਮੂਵੀ ਦਾ, ਹਨਾ, ਕਿਤੇ ਨਾ ਕਿਤੇ ਇਹ ਸਾਨੂੰ ਇਹ ਜ਼ਰੂਰ ਕਲੀਅਰ ਕਰਦਾ ਹੈ ਕਿ ਇਸ ਫਿਲਮ ਦੇ ਵਿੱਚ ਕੀ ਕੁਝ ਹੋਣ ਵਾਲਾ ਹੈ। ਤੇ ਜਦੋਂ ਤੁਹਾਡੇ ਫਿਲਮ ਦਾ ਟਾਈਟਲ ਇਹੋ ਜਿਹੀਆਂ ਚੀਜ਼ਾਂ ਪਹਿਲੇ ਹੀ ਕਲੀਅਰ ਕਰਨਾ ਸ਼ੁਰੂ ਕਰ ਦੇਵੇ, ਤਾਂ ਮੈਨੂੰ ਲੱਗਦਾ ਕਿ ਸੱਤਰ ਪਰਸੈਂਟ ਚੀਜ਼ਾਂ ਪ੍ਰੈਡਿਕਟਡ ਹੋ ਜਾਂਦੀਆਂ ਨੇ ਫਿਲਮ ਦੀਆਂ ਕਿ ਫਿਲਮ ਦੇ ਵਿੱਚ ਕੀ ਕੁਝ ਹੋਣ ਵਾਲਾ ਹੈ, ਤਾਂ ਇਸ ਨੂੰ ਓਵਰਕਮ ਕਰਨ ਦੀ ਲੋੜ ਪੈਂਦੀ ਹੈ।
ਨਹੀਂ, ਕੰਸੈਪਟ ਜਿਹੜਾ ਹੁੰਦਾ ਨਾ, ਕਈ ਵਾਰੀ ਜਿਵੇਂ ਸਪੋਜ਼ ਕਰੋ ਕੋਈ ਫਿਲਮ ਬਣਦੀ ਆ ਕਿਸੇ ਕਰੈਕਟਰ 'ਤੇ, ਕਿਸੇ ਸਪੋਰਟਸ ਪਰਸਨ 'ਤੇ ਬਣਦੀ ਆ, ਫਿਲਮ ਬਣੀ ਸੀ ਮਿਲਖਾ ਸਿੰਘ 'ਤੇ, ਫਿਲਮ ਬਣਦੀ ਆ ਕਿਸੇ ਘਟਨਾ 'ਤੇ ਜਿਹੜੀ ਆਪਾਂ ਨੂੰ ਕਿਤਾਬਾਂ ਦੇ ਵਿੱਚ ਉਹਦੀ ਹਰ ਡਿਟੇਲ ਪਤਾ ਹੁੰਦੀ ਆ।
ਹੂੰ
ਕਈ ਵਾਰੀ ਕਿਸੇ ਕੋਈ ਫਿਲਮ ਬਣਦੀ ਹੈ ਕਿਸੇ ਕਿਤਾਬ 'ਤੇ, ਕਿਸੇ ਨਾਵਲ 'ਤੇ, ਜਿਹਦਾ ਆਪਾਂ ਨੂੰ ਪਹਿਲਾਂ ਹੀ ਪਤਾ ਹੁੰਦਾ ਕਿ ਮਿਲਖਾ ਸਿੰਘ ਦੀ ਕੀ ਕਹਾਣੀ ਸੀ, ਮਿਲਖਾ ਸਿੰਘ ਨੇ ਸ਼ੁਰੂਆਤ ਕਿੱਥੋਂ ਕੀਤੀ, ਮਿਲਖਾ ਸਿੰਘ ਕਿੱਥੇ ਤੱਕ ਪਹੁੰਚਿਆ, ਉਹ ਆਪਾਂ ਨੂੰ ਸਾਰਿਆਂ ਨੂੰ ਪਹਿਲਾਂ ਪਤਾ ਸੀ। ਪਰ ਮਿਲਖਾ ਸਿੰਘ ਦੀ ਕਹਾਣੀ ਦਿਖਾਉਣ ਦਾ ਤਰੀਕਾ ਉਹ ਮੈਟਰ ਕਰਦਾ। ਭਗਤ ਸਿੰਘ ਹੋਣਾ ਤੇ ਫਿਲਮਾਂ ਬਣੀਆਂ ਇੱਕੋ ਟਾਈਮ ਤੇ ਦੋ ਜਾਂ ਤਿੰਨ ਫਿਲਮਾਂ ਬਣੀਆਂ, ਭਗਤ ਸਿੰਘ ਦੀ ਕਹਾਣੀ ਸਾਰਿਆਂ ਨੂੰ ਪਤਾ ਸੀ, ਪਰ ਭਗਤ ਸਿੰਘ ਦੀ ਕਹਾਣੀ ਕਿਹਨੇ ਕਿਵੇਂ ਦਿਖਾਈ ਇਹ ਮੈਟਰ ਕਰਦਾ। ਸੋ ਸਾਡਾ ਕੰਸੈਪਟ ਸਾਰਿਆਂ ਨੂੰ ਪਤਾ, ਪਰ ਸਾਡੀ ਕਹਾਣੀ ਕੀ ਆ ਤੇ ਕਹਾਣੀ ਅਸੀਂ ਦਿਖਾਵਾਂਗੇ ਕਿਵੇਂ, ਇਹ ਨਹੀਂ ਮੈਨੂੰ ਲੱਗਦਾ ਕੋਈ ਪ੍ਰੈਡਿਕਟ ਕਰ ਸਕਦਾ।
ਤੇ ਇਸ ਫਿਲਮ ਤੋਂ ਪਹਿਲਾਂ ਤੁਸੀਂ ਸਰਵੇ ਕੀਤਾ ਹੋਏਗਾ ਕਾਫੀ ਘਰਾਂ ਦੇ ਵਿੱਚ?
ਇਸ ਫਿਲਮ ਤੋਂ ਬਾਅਦ ਚ ਅਸੀਂ ਕਾਫੀ ਕੀਤਾ। ਇਸ ਫਿਲਮ ਤੋਂ ਪਹਿਲਾਂ ਵੈਸੇ ਮੈਨੂੰ ਬਹੁਤ ਪਤਾ ਸੀ, ਕਿਉਂਕਿ ਮੇਰੇ ਖੁਦ ਮਤਲਬ ਨੋਨ ਡਾਇਰੈਕਟਲੀ ਇਨਡਾਇਰੈਕਟਲੀ ਦੋ ਤਿੰਨ ਫੈਮਿਲੀਜ਼ ਸੀਗੀਆਂ ਜਿਨ੍ਹਾਂ ਦਾ ਮੈਨੂੰ ਪਤਾ ਸੀ ਵੀ ਉਹ ਕੇਸਿਸ ਹੋਏ ਨੇ।
ਹੂੰ ਹੂੰ
ਈਵਨ ਮੈਂ ਕਿਸੇ ਕੁੜੀ ਦੀ ਫੈਮਿਲੀ ਨੂੰ ਵੀ ਜਾਣਦਾ ਸੀ, ਕਿਸੇ ਮੁੰਡੇ ਦੀ ਫੈਮਿਲੀ ਨੂੰ ਵੀ ਜਾਣਦਾ ਸੀ।
ਹੂੰ
ਤੇ ਮੈਨੂੰ ਇੱਦਾਂ ਲੱਗਦਾ ਵੀ ਇਹ ਵਿਸ਼ਾ ਹੀ ਇੱਦਾਂ ਦਾ, ਇਹ ਮੁੱਦਾ ਹੀ ਇੱਦਾਂ ਦਾ ਜਿਹਦੇ ਲਈ ਤੁਹਾਨੂੰ ਸ਼ਾਇਦ ਘਰ ਤੋਂ ਬਾਹਰ ਜਾਣ ਦੀ ਵੀ ਲੋੜ ਨਹੀਂ ਪੈਂਦੀ।
ਹੂੰ
ਜੇ ਜਾਣਾ ਹੀ ਆ ਤੁਸੀਂ ਆਪਣੇ ਪਿੰਡ 'ਚ ਹੀ ਗੇੜਾ ਮਾਰ ਲਓ ਨਾ ਆਸ-ਪਾਸ ਹੀ, ਇੱਕਾ ਦੁੱਕਾ ਕੇਸ ਤੁਹਾਨੂੰ ਤੁਹਾਡੇ ਆਸ-ਪਾਸ ਮਿਲ ਜਾਂਦੇ ਆ। ਸੋ ਇਹਦੇ ਬਾਰੇ ਹਰੇਕ ਪੰਜਾਬੀ ਨੂੰ ਪਤਾ ਕਿਉਂ ਹੋ ਰਿਹਾ, ਕਿਵੇਂ ਹੋ ਰਿਹਾ, ਸਭ ਪਤਾ।
ਹੂੰ
ਬਸ ਇਹ ਰੋਕਣਾ ਕਿਵੇਂ ਆ, ਉਹ ਸ਼ਾਇਦ ਉਹਦੇ ਬਾਰੇ ਕੋਈ ਗੱਲ ਨਹੀਂ ਕਰਦਾ।
ਤੇ ਜਿਸ ਤਰ੍ਹਾਂ ਦੇ ਨਾਲ ਇਹ ਕੰਸੈਪਟ ਤੁਸੀਂ ਜਿਹੜਾ ਲੈ ਕੇ ਆਏ ਹੋ, ਤੁਹਾਨੂੰ ਲੱਗਦਾ ਹੈ ਜਿਹੜਾ ਡਾਰਕ ਸ਼ੇਡ ਤੁਸੀਂ ਵਿਖਾਇਆ ਹੈ ਜਾਂ ਜਿਹੜੀ ਚੀਜ਼, ਵੈਸੇ ਮੈਂ ਇਹਨੂੰ ਡਾਰਕ ਵੀ ਨਹੀਂ ਕਹੂੰਗੀ ਕਿਉਂਕਿ ਇਹ ਕੰਸੈਪਟ ਅਸੀਂ ਸਾਰਿਆਂ ਨੂੰ ਪਤਾ, ਪਰ ਆਪਾਂ ਕਿਤੇ ਨਾ ਕਿਤੇ ਇਗਨੋਰ ਕਰਦੇ ਜਾ ਰਹੇ ਹਾਂ ਇਸ ਚੀਜ਼ ਨੂੰ, ਹਨਾ? ਪਰ ਜਦੋਂ ਤੁਸੀਂ ਇਹ ਕੰਸੈਪਟ ਲੈ ਕੇ ਆਏ ਹੋ ਤਾਂ ਤੁਹਾਨੂੰ ਕੋਈ ਇਕੋਨੋਮਿਕਲੀ ਜਾਂ ਕੋਈ ਕਿਸੇ ਤਰ੍ਹਾਂ ਦਾ ਕੋਈ ਪੋਲੀਟੀਕਲੀ ਪ੍ਰੈਸ਼ਰ ਦੀ ਕੋਈ ਉਹ ਹੋਈ ਹੈ, ਕੋਈ ਸਾਹਮਣਾ ਕਰਨਾ ਪਿਆ ਫਿਲਹਾਲ?
ਨਹੀਂ, ਪੋਲੀਟੀਕਲ ਤਾਂ ਕਿਉਂ ਹੋਊਗਾ, ਕਿਉਂਕਿ ਆਪਣੇ ਤੇ ਇਹਦੇ 'ਚ ਕੋਈ ਪੋਲੀਟਿਕਸ ਨਹੀਂ ਹੈ ਨਾ, ਕਿਸੇ ਸਿਸਟਮ ਦੇ ਖਿਲਾਫ ਗੱਲ ਨਹੀਂ ਹੈ, ਸਾਡੀ ਆਪਣੀ ਸੁਸਾਇਟੀ ਦੀ ਗੱਲ ਆ ਇਹ ਤਾਂ, ਹੈ ਨਾ, ਸਾਡੇ ਆਪਣੇ ਪਰਿਵਾਰਾਂ ਦੀ, ਆਸ-ਪਾਸ ਵਾਲਿਆਂ ਦੀ ਗੱਲ ਆ।
ਹੂੰ
ਇਹਦੇ 'ਚ ਕਿਸੇ ਬਾਹਰਲੇ ਬੰਦੇ ਦਾ ਕੋਈ ਦਖਲ ਨਹੀਂ, ਕਿਸੇ ਪੋਲੀਟੀਕਲ ਬੰਦੇ ਦਾ ਕੋਈ ਦਖਲ ਨਹੀਂ ਹੈਗਾ।
ਹੂੰ
ਨਾ ਸਾਨੂੰ ਫਿਲਹਾਲ ਹਜੇ ਤੱਕ ਕੋਈ ਸਾਹਮਣਾ ਕਰਨਾ ਪਿਆ, ਸਾਨੂੰ ਤਾਂ ਸਗੋਂ ਸਾਥ ਜ਼ਰੂਰ ਮਿਲ ਰਿਹਾ ਲੋਕਾਂ ਦਾ, ਜਿਹੜੇ ਐਪਰੀਸ਼ੀਏਟ ਕਰ ਰਹੇ, ਜਿਹੜੇ ਇਹ ਕਹਿ ਰਹੇ ਆ ਵੀ ਹਾਂ ਇਸ ਮੁੱਦੇ ਦੀ ਗੱਲ ਹੋਣੀ ਚਾਹੀਦੀ ਸੀ ਤੇ ਜੇ ਕੀਤੀ ਆ ਫਿਲਮ ਦੇ ਵਿੱਚ ਤਾਂ ਬਹੁਤ ਵਧੀਆ ਗੱਲ ਆ, ਐਪਰੀਸੀਏਸ਼ਨ ਜ਼ਰੂਰ ਮਿਲੀ ਆ।
ਹੂੰ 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 ਤੇ ਕਿੰਨੀਆਂ ਕੁ ਕੁੜੀਆਂ ਦੇ ਕਮੈਂਟਸ ਆ ਰਹੇ ਨੇ ਤੇ ਕੀ ਰਿਸਪੌਂਸ ਆ ਰਿਹਾ, ਨੈਗੇਟਿਵ ਕੀ ਪੋਜ਼ਿਟਿਵ, ਕਿਸ ਤਰ੍ਹਾਂ ਦਾ ਆ ਰਿਹਾ?
ਨੈਗੇਟਿਵ ਨਹੀਂ ਮੈਂ ਕਹੂੰਗਾ,
ਹੂੰ
ਮੈਨੂੰ ਮੈਸੇਜਸ ਆਏ ਨੇ ਕੁੜੀਆਂ ਦੇ, ਜਿਹੜੀਆਂ ਬਾਹਰ ਆਪਣੀਆਂ ਕੁੜੀਆਂ ਗਈਆਂ ਹੋਈਆਂ, ਉਹਨਾਂ ਦੇ ਮੈਸੇਜਸ ਆਏ ਨੇ, ਬਟ ਉਹ ਨਾ ਕਿਤੇ ਨਾ ਕਿਤੇ ਉਹਨਾਂ ਨੇ ਆਪਣੀ ਸਿਚੁਏਸ਼ਨ ਡਿਸਕ੍ਰਾਈਬ ਕੀਤੀ ਆ, ਸ਼ੇਅਰ ਕੀਤੀ ਮੇਰੇ ਨਾਲ, ਹਨਾ।
ਹੂੰ ਹੂੰ ਹੂੰ
ਬੜੇ ਲੰਬੇ ਲੰਬੇ ਮੈਸੇਜਸ ਨੇ ਕਿ ਸਾਡੇ ਨਾਲ ਸਾਡੇ ਨਾਲ ਕੀ ਹੋਇਆ ਸੀ, ਮੇਰੇ ਨਾਲ ਕੀ ਹੋਇਆ ਸੀ, ਹੈ ਨਾ, ਇੰਡੀਵਿਜੂਅਲੀ, ਕਿ ਮੈਂ ਬਾਹਰ ਗਈ ਸੀ, ਅੱਧੇ ਪੈਸੇ ਮੈਂ ਲਾਏ ਸੀ, ਅੱਧੇ ਪੈਸੇ ਮੁੰਡੇ ਵਾਲਿਆਂ ਨੇ ਲਾਏ ਸੀ, ਫਿਰ ਮੈਂ ਮੁੰਡੇ ਨੂੰ ਵੀਰੇ ਬੁਲਾ ਵੀ ਲਿਆ ਸੀ, ਪਰ ਜਦੋਂ ਮੁੰਡਾ ਇੱਥੇ ਆਇਆ ਮੁੰਡੇ ਦੀ ਹਰਕਤਾਂ ਸਹੀ ਨਹੀਂ ਸੀਗੀਆਂ, ਉਹਦੀਆਂ ਆਦਤਾਂ ਸਹੀ ਨਹੀਂ ਸੀਗੀਆਂ।
ਹੂੰ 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 ਹੂੰ
ਸੋ ਐਂ ਨਹੀਂ ਹੁੰਦਾ ਵੀ ਉਹ ਕਿਸੇ ਨੂੰ ਪਰਸਨਲੀ ਇਹ ਚੀਜ਼ ਫੀਲ ਹੁੰਦੀ ਹੈ ਵੀ ਮੇਰੀ ਤਾਂ ਕਿਸੇ ਨੇ ਸੁਣੀ ਹੀ ਨਹੀਂ, ਜੋ ਕਿ ਸੱਚ ਵੀ ਆ।
ਹੂੰ ਹੂੰ
ਕੁੜੀਆਂ ਦੀ ਤਾਂ ਕਿਸੇ ਨੇ ਅੱਜ ਤੱਕ ਸੁਣੀ ਹੈ ਨਹੀਂ, ਹਨਾ।
ਹੂੰ
ਜੋ ਪਿਛਲੇ ਪੰਦਰਾਂ ਵੀਹ ਸਾਲ 'ਚ, ਪੱਚੀ ਸਾਲ ਪਹਿਲਾਂ ਹੋ ਰਿਹਾ ਸੀ, ਉਦੋਂ ਨਾ ਸਾਡਾ ਸਿਨੇਮਾ ਸੀਗਾ ਉਸ ਵਕਤ, ਨਾ ਸੋਸ਼ਲ ਮੀਡੀਆ ਸੀ ਵੀ ਜਿਹੜਾ ਕੋਈ ਆਵਾਜ਼ ਉਠਾ ਲੈਂਦਾ, ਨਾ ਸ਼ਾਇਦ ਉਦੋਂ ਮੈਨੂੰ ਲੱਗਦਾ ਜੇ I don't know ਕਿ ਉਦੋਂ ਵੂਮਨ ਕਮਿਸ਼ਨ ਵਗੈਰਾ ਹੁੰਦੇ ਸੀ ਕਿ ਨਹੀਂ ਹੁੰਦੇ ਸੀ, ਕਿ ਉਦੋਂ ਕੋਈ ਆਵਾਜ਼ ਉਠਾਉਂਦਾ ਵੀ ਭਾਈ ਇੱਦਾਂ ਕਰਕੇ ਕਿਸੇ ਪਿੰਡ ਦੇ ਵਿੱਚ ਕਿਸੇ ਘਰ ਦੇ ਵਿੱਚ ਕੁੜੀ ਦਾਜ ਲਈ ਸਾੜੀ ਗਈ ਆ, ਵੀ ਐਜੀਟੇਸ਼ਨ ਕਰੀਏ, ਜਾਂ ਕੋਈ ਕੁੜੀ ਜਿਹੜੀ ਆ ਉਹਦਾ ਵਿਆਹ ਹੋਇਆ ਸੀ ਬਾਹਰ, ਉਹਨੂੰ ਬੰਦਾ ਵਿਆਹੁਣ ਤੋਂ ਬਾਅਦ ਲੈ ਕੇ ਹੀ ਨਹੀਂ ਗਿਆ ਜਿਹੜਾ ਬਾਹਰੋਂ ਆਇਆ ਸੀ ਮੁੰਡਾ, ਤੇ ਉਹਦੇ ਖਿਲਾਫ ਕੋਈ ਖੜਾ ਹੋਇਆ ਹੋਵੇ।
ਹੂੰ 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 ਹੂੰ
ਇੱਦਾਂ ਦਾ ਕੁਛ ਉਦੋਂ ਹੋਇਆ ਹੀ ਨਹੀਂ ਅਸਲ 'ਚ, ਜੋ ਸੱਚ ਆ।
ਹੂੰ
ਜਿਹਦੇ ਕਰਕੇ ਜਿਹੜੀਆਂ ਕੁੜੀਆਂ ਜੇ ਸ਼ਾਇਦ ਮੇਰੇ ਨਾਲ ਗੱਲ ਸ਼ੇਅਰ ਵੀ ਕਰ ਰਹੀਆਂ ਨੇ, ਉਹ ਇਸੇ ਤਰੀਕੇ ਕਰ ਰਹੀਆਂ ਵੀ ਸਾਡੀ ਗੱਲ ਕਿਸੇ ਨੇ ਨਹੀਂ ਸੁਣੀ।
ਹੂੰ
ਉਹ ਇੱਕ ਕਿਸਮ ਨਾਲ ਮੇਰੇ ਨਾਲ ਗੱਲ ਸ਼ੇਅਰ ਕੀਤੀ ਉਹਨਾਂ ਨੇ, ਹਨਾ, ਆਪਣਾ ਸਮਝ ਕੇ ਕਹਿ ਲਓ।
ਹੂੰ ਹੂੰ
ਤੇ ਉੱਥੇ ਵੀ ਮੈਂ ਕਹੂੰਗਾ ਵੀ ਮੈਨੂੰ ਟੱਚਵੁੱਡ ਪਰਮਾਤਮਾ ਦੀ ਕਿਰਪਾ ਨਾਲ ਉੱਥੇ ਵੀ ਕੁੜੀਆਂ ਵੱਲੋਂ ਵੀ ਨੈਗੇਟਿਵਿਟੀ ਨਹੀਂ ਮਿਲੀ।
ਹੂੰ ਅੱਛਾ, ਵਿੱਚ ਕੁ ਜਿਹੀ ਇਹ ਦੌਰ ਵੀ ਆ ਗਿਆ ਸੀ ਜਦੋਂ ਕਿਤੇ ਨਾ ਕਿਤੇ ਕਈ ਘਰਾਂ ਦੇ ਵੱਲੋਂ ਜਾਂ ਕੁਛ ਇੱਕ ਆਡੀਅੰਸ ਦੇ ਵੱਲੋਂ ਇਹ ਚੀਜ਼ ਆਖੀ ਗਈ ਸੀ ਕਿ ਫਿਲਮਾਂ ਤੋਂ ਸਮਾਜ ਬਣ ਰਿਹਾ ਹੈ, ਪਰ ਇਹ ਚੀਜ਼ ਤਾਂ ਸਮਾਜ ਤੋਂ ਆਈ ਹੈ ਸਾਹਮਣੇ।
ਇਹ ਫਿਲਮਾਂ ਤੋਂ ਸਮਾਜ ਤਾਂ ਨਹੀਂ ਬਣ ਸਕਦਾ, ਮੈਂ ਤੁਹਾਨੂੰ ਐਵੇਂ ਕਹਾਂ, ਸਮਾਜ ਚੋਂ ਫਿਲਮਾਂ ਵੀ ਸਾਰੀਆਂ ਨਹੀਂ ਬਣ ਸਕਦੀਆਂ।
ਹੂੰ
ਜਦੋਂ ਆਪਾਂ ਫਿਲਮਾਂ ਤੋਂ ਸਮਾਜ ਬਣਨ ਦੀ ਗੱਲ ਕਰਦੇ ਆ ਨਾ ਵੀ ਫਿਲਮਾਂ ਸੁਸਾਇਟੀ ਨੂੰ ਦਿੰਦੀਆਂ ਨੇ, ਉਹ ਸਾਰੀਆਂ ਨਹੀਂ ਦੇ ਸਕਦੀਆਂ।
ਹੂੰ
ਉਹਦੇ 'ਚ ਵੀ ਇਹ ਹੁੰਦਾ ਵੀ ਤੁਸੀਂ ਕੀ ਲੈਣਾ ਸੀ।
ਹੂੰ
ਆਪਣੇ ਆਸ-ਪਾਸ ਨੈਗੇਟਿਵ ਚੀਜ਼ਾਂ ਜ਼ਿਆਦਾ ਹੁੰਦੀਆਂ ਨੇ, ਹੋਣਗੀਆਂ ਵੀ, ਚਾਹੇ ਫਿਲਮਾਂ ਲਾ ਲਓ ਜਾਂ ਹੋਰ ਵੀ ਕੰਟੈਂਟ ਲਾ ਲਓ ਸੋਸ਼ਲ ਮੀਡੀਆ 'ਤੇ।
ਬਿਲਕੁਲ। ਹੂੰ ਹੂੰ
ਫਿਰ ਉਹ ਤਾਂ ਐਜ਼ ਅ ਸੁਸਾਇਟੀ ਤੁਹਾਨੂੰ ਦੇਖਣਾ ਪੈਣਾ ਨਾ ਵੀ ਤੁਸੀਂ ਉਹਦੇ 'ਚੋਂ ਕੀ ਲੈਣਾ ਕੀ ਨਹੀਂ ਲੈਣਾ।
ਹੂੰ
ਕੋਈ ਤੁਹਾਡੇ ਤੋਂ ਥੋਪਦਾ ਨਹੀਂ।
ਹੂੰ
ਤੁਸੀਂ ਜਦੋਂ ਅਪਰੂਵ ਕਰਦੇ ਹੋ, ਐਕਸੈਪਟ ਕਰਦੇ ਹੋ, ਤਾਂ ਉੱਦਾਂ ਦਾ ਕੰਟੈਂਟ ਦੁਬਾਰਾ ਬਣਦਾ।
ਹੂੰ
ਸੋ ਅਸਲ 'ਚ ਕੰਟੈਂਟ ਜਿਹੜਾ ਵਾ ਨਾ ਸੁਸਾਇਟੀ ਦੀ ਰਿਫਲੈਕਸ਼ਨ ਤਾਂ ਬਣ ਜਾਂਦਾ ਵੀ ਕਿਉਂਕਿ ਅਪਰੂਵ ਹੋ ਰਿਹਾ, ਕਿਉਂਕਿ ਲੋਕ ਦੇਖ ਰਹੇ ਆ, ਇਸ ਕਰਕੇ ਅਸੀਂ ਬਣਾ ਰਹੇ ਹਾਂ।
ਹੂੰ
ਉਹ ਇੱਕ ਸੌਫਟ ਐਕਸਕਿਊਜ਼ ਬਣ ਜਾਂਦਾ ਮੇਕਰਸ ਲਈ, ਕੰਟੈਂਟ ਜਿਹੜੇ ਬਣਾਉਂਦੇ ਆ ਉਹਨਾਂ ਲਈ।
ਹੂੰ ਹੂੰ
ਅਦਰਵਾਈਜ਼ ਐਜ਼ ਮੇਕਰਸ ਜੇ ਸਾਡਾ ਮਨ ਕਰਦਾ ਵੀ ਅਸੀਂ ਕੁਝ ਚੰਗਾ ਕਰਨਾ, ਤਾਂ ਫਿਰ ਉਹ ਹੁਣ ਜ਼ਿੰਮੇਵਾਰੀ ਆਡੀਅੰਸ ਦੀ ਵੀ ਆ ਵੀ ਉਹ ਐਕਸੈਪਟ ਕਿਵੇਂ ਕਰਦੇ ਆ, ਕਿਸ ਲੈਵਲ 'ਤੇ ਐਕਸੈਪਟ ਕਰਦੇ ਆ, ਉਹ ਤਾਂ ਉਹਨਾਂ ਦੀ ਜ਼ਿੰਮੇਵਾਰੀ ਆ ਨਾ।
ਹੂੰ ਹੂੰ ਅੱਛਾ, ਇਸ ਫਿਲਮ ਦਾ ਟੀਜ਼ਰ ਆਇਆ ਹੈ ਤੇ ਟੀਜ਼ਰ ਦੇ ਵਿੱਚ ਐਕਟਿੰਗ ਤਾਂ ਚਲੋ ਤੁਹਾਡੀ ਸਾਹਮਣੇ ਆਈ ਆਈ ਹੈ, ਤੇ ਐਕਟਿੰਗ ਤੋਂ ਇਲਾਵਾ ਕੋਈ ਹੋਰ ਰੋਲ ਰਿਹਾ ਤੁਹਾਡਾ ਟੀਜ਼ਰ ਦੇ ਵਿੱਚ, ਜਾਂ ਇਸਦੇ ਕੁਝ ਇੱਕ ਸ਼ਾਰਟਸ ਨੂੰ ਸਾਹਮਣੇ ਲਿਆਉਣ ਦੇ ਜਾਂ ਕੋਈ ਮਿਊਜ਼ਿਕ ਦੇ ਵਿੱਚ?
ਨਹੀਂ, ਸਾਰਾ ਰੋਲ ਸਿਰ ਤੋਂ ਲੈ ਕੇ ਪੈਰ ਤੱਕ ਵਿੱਚ ਇਨਵੋਲਡ ਆ ਜੀ, ਕਿਉਂਕਿ ਐਜ਼ ਰਾਈਟਰ ਪਹਿਲੇ ਸੱਟੇ ਤੋਂ, ਐਜ਼ ਪ੍ਰੋਡਿਊਸਰ ਪਹਿਲੇ ਦਿਨ ਤੋਂ ਇਸ ਫਿਲਮ ਨਾਲ ਮੈਂ ਜੁੜਿਆ ਹੋਇਆ।
ਜੀ ਹੂੰ
ਅਤੇ ਜਦੋਂ ਅਸੀਂ ਚੀਜ਼ਾਂ ਡਿਜ਼ਾਈਨ ਕਰਦੇ ਹਾਂ, ਈਵਨ ਮੈਂ ਜਾਂ ਗੈਰੀ, ਅਸੀਂ ਦੋਨੇ ਜਣੇ ਬੈਠ ਕੇ ਟੀਜ਼ਰ ਸਾਡਾ ਮੈਨੂੰ ਲੱਗਦਾ ਜਦੋਂ ਅਸੀਂ ਸ਼ੂਟ ਵੀ ਨਹੀਂ ਸੀ ਕੀਤਾ ਫਿਲਮ ਦਾ, ਉਦੋਂ ਡਿਜ਼ਾਈਨ ਹੋ ਗਿਆ ਸੀਗਾ ਟੀਜ਼ਰ।
ਹੂੰ ਹੂੰ ਅੱਛਾ।
ਉਦੋਂ ਡਿਜ਼ਾਈਨ ਹੋ ਗਿਆ ਸੀ ਵੀ ਟੀਜ਼ਰ ਅਸੀਂ ਕਿੱਦਾਂ ਪੇਸ਼ ਕਰਨਾ।
ਹੂੰ
ਟੀਜ਼ਰ ਅਲੱਗ ਸਕ੍ਰਿਪਟ ਬਣੀ ਸੀ ਟੀਜ਼ਰ ਦੀ। ਸੋ ਸਾਡਾ ਕੰਮ ਕਰਨ ਦਾ ਤਾਂ ਇਹੀ ਤਰੀਕਾ।
ਸਾਰੀਆਂ ਫਿਲਮਾਂ ਦੇ ਵਿੱਚ ਅਲੱਗ ਹੀ ਟੀਜ਼ਰ ਦੀ ਸਕ੍ਰਿਪਟ ਬਣਦੀ ਹੈ ਜਾਂ ਫਿਰ ਉਸੇ ਫਿਲਮ ਦੇ ਵਿੱਚੋਂ ਕੁਝ ਇੱਕ ਸ਼ਾਰਟਸ ਲੈ ਲਿੱਤੇ ਜਾਂਦੇ ਨੇ?
ਨਹੀਂ, ਸਾਡਾ ਕਈ ਵਾਰੀ ਇਦਾਂ ਹੁੰਦਾ, ਜਦੋਂ ਫਿਲਮ ਬਣ ਜਾਂਦੀ ਆ ਫਿਰ ਉਦੋਂ ਲੱਗਦਾ ਵੀ ਇਹਨੂੰ ਆਪਾਂ ਇਹਦੇ ਚੋਂ ਟੀਜ਼ਰ ਕਿਵੇਂ ਕੱਢ ਸਕਦੇ ਆ।
ਹੂੰ
ਪਰ ਟੀਜ਼ਰ ਆਪਣੇ ਨਾ ਕਿਤੇ ਕਨਫਿਊਜ਼ਨ ਹੁੰਦੀ ਆ, ਟੀਜ਼ਰ ਤੇ ਫਸਟ ਲੁੱਕ ਦੇ ਵਿੱਚ ਕਨਫਿਊਜ਼ਨ ਹੋ ਜਾਂਦੀ ਆ।
ਹੂੰ
ਫਸਟ ਲੁੱਕ ਨੂੰ ਕਈ ਵਾਰੀ ਟੀਜ਼ਰ ਵਾਂਗੂ ਪੇਸ਼ ਕੀਤਾ ਜਾਂਦਾ ਆਪਣੇ, ਉਹ ਟੀਜ਼ਰ ਨਹੀਂ ਹੁੰਦਾ।
ਅੱਛਾ। ਹੂੰ
ਫਸਟ ਲੁੱਕ ਤਾਂ ਗਲਿੰਪਸਸ ਹੁੰਦੇ ਆ ਜ਼ਿਆਦਾਤਰ।
ਹੂੰ
ਟੀਜ਼ਰ ਦੇ ਵਿੱਚ ਤੁਹਾਨੂੰ ਕੰਟੈਂਟ ਸਮਝ ਆਉਣਾ ਚਾਹੀਦਾ ਵੀ ਕੀ ਕਿਸ ਕੰਟੈਂਟ ਤੇ ਗੱਲ ਹੋ ਰਹੀ ਆ, ਐਟਲੀਸਟ ਉਨੀ ਉਹ ਚੀਜ਼ ਕਨਵੇ ਕਰਦੀ ਹੋਵੇ।
ਹੂੰ
ਸੋ ਸਾਡੀਆਂ ਤਾਂ ਦੋਨੇ ਤਿੰਨਾਂ ਫਿਲਮਾਂ ਦੇ ਵਿੱਚ ਟੀਜ਼ਰ ਧੱਕੇ ਨਾਲ ਨਹੀਂ ਅਸੀਂ ਡਿਜ਼ਾਈਨ ਕੀਤਾ, ਉਹ ਹੋਇਆ, ਉਹਦੀ ਲੋੜ ਸੀਗੀ ਜਾਂ ਅਸੀਂ ਪ੍ਰੈਜ਼ੈਂਟ ਕਰ ਸਕੇ।
ਹੂੰ ਹੂੰ, ਅੱਛਾ, ਇਹ ਸਵਾਲ ਮੈਂ ਵੈਸੇ ਤੁਹਾਨੂੰ ਤਾਂ ਕੀਤਾ ਸੀਗਾ, ਮੈਂ ਤੁਹਾਡੇ ਕੋਲ ਪਹਿਲਾਂ ਇਹ ਇਹ ਦੱਸੋ ਤੁਸੀਂ ਮੈਨੂੰ ਕਿ ਤੁਸੀਂ ਇੱਕ ਜਦੋਂ ਟ੍ਰੇਲਰ ਵੇਖਦੇ ਹੋ ਜਾਂ ਕਿਸੇ ਫਿਲਮ ਦਾ ਟੀਜ਼ਰ ਵੇਖਦੇ ਹੋ, ਉਹ ਕਿਸ ਪੁਆਇੰਟ ਆਫ View ਦੇ ਨਾਲ ਦੇਖਦੇ ਹੋ, ਕੀ ਸੋਚ ਕੇ ਉਹਨੂੰ ਵੇਖਦੇ ਹੋ ਕਿ ਸਾਨੂੰ ਫਿਲਮ ਦਾ ਕੰਟੈਂਟ ਪੂਰਾ ਉਹਦੇ ਵਿੱਚ ਦੱਸਣਾ ਚਾਹੀਦਾ ਹੈ ਜਾਂ ਉਹਦੇ ਵਿੱਚ ਕੁਝ ਇੱਕ ਸਸਪੈਂਸ ਹੋਣਾ ਚਾਹੀਦਾ ਹੈ ਤਾਂ ਕਿ ਜਿਹੜੇ ਤੁਹਾਡੇ ਫੈਨਸ ਨੇ ਜਾਂ ਜਿਹੜੀ ਆਡੀਅੰਸ ਉਹ ਸਿਨੇਮਾ ਤੱਕ ਪਹੁੰਚੇ?
ਕੰਟੈਂਟ ਟੂ ਕੰਟੈਂਟ ਡਿਫਰੈਂਸ ਆ ਉਹਦੇ 'ਚ। <coughs> ਜਿਵੇਂ ਹੁਣ ਤੁਸੀਂ ਆਪ ਕਿਹਾ ਵੀ ਸਾਨੂੰ ਤਾਂ ਕੰਸੈਪਟ ਦੇਖ, ਟੀਜ਼ਰ ਦੇਖ ਕੇ ਕੰਸੈਪਟ ਸਮਝ ਆ ਗਿਆ।
ਹੂੰ
ਅਸੀਂ ਤੁਹਾਨੂੰ ਕੰਸੈਪਟ ਹੀ ਸਮਝਾਉਣਾ ਸੀ, ਇਸ ਕਰਕੇ ਤੁਹਾਨੂੰ ਕੰਸੈਪਟ ਸਮਝ ਆ ਗਿਆ।
ਹੂੰ ਹੂੰ
ਸਾਡਾ ਮੁੱਦਾ ਹੀ ਇਹ ਸੀ ਵੀ ਤੁਹਾਨੂੰ ਮੁੱਦਾ ਸਮਝਾਈਏ ਵੀ ਸਾਡੀ ਫਿਲਮ ਦਾ ਇਹ ਮੁੱਦਾ, ਤੇ ਜਿੱਥੇ ਅਸੀਂ ਟੀਜ਼ਰ ਛੱਡਿਆ ਉਹ ਡੈਲੀਬਰੇਟ ਸੀ ਵੀ ਉੱਥੇ ਛੱਡਣਾ ਸੀ, ਸੋ that ਤੁਹਾਨੂੰ ਇੱਕ ਕਿਉਰਿਓਸਿਟੀ ਬਣੇ ਵੀ ਤੁਸੀਂ ਫਿਲਮ ਦੇਖਣ ਆਓ ਵੀ ਕਹਾਣੀ ਕੀ ਆ।
ਹੂੰ ਹੂੰ ਹੂੰ
ਤੇ ਉਹ ਹਰੇਕ ਕੰਟੈਂਟ ਨਾਲ ਡਿਫਰੈਂਟ ਹੁੰਦਾ।
ਹੂੰ
ਜਿਵੇਂ ਤੁਣਕਾ ਤੁਣਕਾ ਸੀ, ਉਹ ਉਹਦੇ 'ਚ ਜਿਹੜੀ ਟਰਾਂਸਫਰਮੇਸ਼ਨ ਸੀ ਉਹਦੇ ਤੇ ਬੇਸਡ ਸੀ ਟੀਜ਼ਰ।
ਹੂੰ ਜੀ।
ਤੇ ਉਹਦੇ 'ਚ ਅਸੀਂ ਕੀ ਕਰਦੇ ਹਾਂ, ਅਸੀਂ ਮਿਊਜ਼ੀਕਲੀ ਡਿਜ਼ਾਈਨ ਕੀਤਾ ਸੀ, ਉਹਦੇ ਵਿੱਚ ਵੀ ਸ਼ੇਰ ਸੀ, ਹਨਾ, ਸ਼ੇਰ ਦੇ ਨਾਲ ਆਉਂਦਾ।
ਹੂੰ
ਤੇ ਉੱਦਾਂ ਕਰਕੇ ਹਰੇਕ ਕੰਟੈਂਟ ਨਾ ਵੈਸੇ ਤਾਂ ਆਪਣੇ ਆਪ 'ਚ ਤੁਹਾਨੂੰ ਦੱਸ ਦਿੰਦਾ ਆਪੇ ਹੀ ਮੇਕਰਸ ਨੂੰ ਵੀ ਤੁਸੀਂ ਕੀ ਦਿਖਾਉਣਾ ਕੀ ਨਹੀਂ ਦਿਖਾਉਣਾ।
ਹੂੰ ਜੀ।
ਹਾਂ, ਇਹ ਜ਼ਰੂਰ ਆ ਵੀ ਕਈ ਵਾਰੀ ਕਮਰਸ਼ੀਅਲ ਫੰਡੇ, ਸੌ ਚੀਜ਼ਾਂ, ਐਕਸਟਰਨਲ ਫੈਕਟਰਸ ਨੂੰ ਦੇਖ ਕੇ ਆਪਾਂ ਨਾ ਥੋੜ੍ਹਾ ਜਿਹਾ ਉਹਦੇ ਕਹਿਣ ਵਾਂਗੂ ਵੀ ਆਪਣੇ ਰਾਹ ਤੋਂ ਭਟਕ ਜਾਂਦੇ ਹਾਂ, ਸੱਜੇ ਖੱਬੇ ਹੋ ਜਾਂਦੇ ਵੀ ਯਾਰ ਆਹ ਪਾ ਲਈਏ, ਨਹੀਂ ਯਾਰ ਆਹ ਨਹੀਂ ਪਾਉਣਾ, ਆਹ ਦਿਖਾ ਲਈਏ, ਨਹੀਂ ਯਾਰ ਆਹ ਨਹੀਂ ਦਿਖਾਉਣਾ।
ਹੂੰ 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 ਹੂੰ
ਸੋ ਮੈਨੂੰ ਲੱਗਦਾ ਵੀ ਮੇਕਰਸ ਦਾ ਨਾ ਥਾਟ, ਉਹਦਾ ਵਿਜ਼ਨ ਜਿਹੜਾ ਵਾ ਉਹ ਕਲੀਅਰ ਹੋਣਾ ਚਾਹੀਦਾ ਵੀ ਅਸੀਂ ਕਰਨਾ ਕੀ ਚਾਹੁੰਦੇ ਆ, ਤਾਂ ਉਹ ਕਨੈਕਟੀਵਿਟੀ ਬਣਦੀ।
ਹੂੰ ਹੂੰ ਅੱਛਾ, ਤੇ ਤੁਹਾਡੀ ਜਦੋਂ ਤੁਣਕਾ ਤੁਣਕਾ ਆਈ ਸੀ, ਤੁਸੀਂ ਇੱਕ ਲੈਵਲ ਸੈੱਟ ਕਰ ਦਿੱਤਾ ਸੀ ਤੇ ਮੈਨੂੰ ਲੱਗਦਾ ਉਹ ਛਾਪ ਤੁਸੀਂ ਛੱਡੀ ਸੀ ਆਡੀਅੰਸ ਦੇ ਵਿੱਚ ਕਿ ਹਾਂ, ਮੈਂ ਇਸ ਤੋਂ ਕੁਝ ਵੱਧ ਚੜ੍ਹ ਕੇ ਹੁਣ ਕਰੂੰਗਾ ਅਗਲਾ ਕੁਝ। ਤਾਂ ਕਿਸੇ ਨਾ ਕਿਤੇ ਇਸ ਚੀਜ਼ ਦਾ ਮੈਂਟਲੀ ਪ੍ਰੈਸ਼ਰ ਰਹਿੰਦਾ ਹੈ ਕਿ ਹਾਂ, ਜੋ ਮੈਂ ਇੱਕ ਚੀਜ਼ ਬਣਾ ਦਿੱਤੀ ਹੈ, ਤਾਂ ਮੈਨੂੰ ਲੱਗਦਾ ਹੈ ਕਿ ਉਹ ਆਡੀਅੰਸ ਦੀ ਜਿਹੜੀ ਹੈ ਉਹ ਜ਼ਿਆਦਾ ਤੁਹਾਡੇ ਕੋਲ ਐਕਸਪੈਕਟੇਸ਼ਨਸ ਬਹੁਤ ਜ਼ਿਆਦਾ ਹੋ ਜਾਂਦੀਆਂ ਨੇ ਕਿ ਹੁਣ ਜੇ ਹਰਦੀਪ ਨੇ ਆਹ ਚੀਜ਼ ਸੈੱਟ ਕੀਤੀ ਹੈ ਤਾਂ ਇਹ ਤੋਂ ਕੁਝ ਵੱਧ ਚੜ੍ਹ ਕੇ ਹੀ ਲੈ ਕੇ ਆਵੇਗਾ। ਉਸ ਚੀਜ਼ ਨੂੰ ਤੁਸੀਂ ਹੌਸਲਾ ਅਫਜ਼ਾਈ ਦੇ ਤੌਰ ਤੇ ਲੈਂਦੇ ਹੋ ਜਾਂ ਫਿਰ ਉਸ ਚੀਜ਼ ਨੂੰ ਪ੍ਰੈਸ਼ਰ ਦੇ ਤੌਰ ਤੇ ਰਹਿੰਦੇ ਲੈਂਦੇ ਹੋ?
ਨਹੀਂ, ਪ੍ਰੈਸ਼ਰ ਜੇ ਜੇ ਪ੍ਰੈਸ਼ਰ ਵਾਂਗੂ ਲਵਾਂਗੇ ਨਾ ਫਿਰ ਕੰਮ ਨਹੀਂ ਹੋਣਾ ਸਾਡੇ ਤੋਂ।
ਹੂੰ
ਮੈਂ ਤੁਹਾਨੂੰ ਐਵੇਂ ਕਹਾਂ, ਐਜ਼ ਮੇਕਰਸ ਨਾ ਫਿਰ ਅਸੀਂ ਕਨਫਿਊਜ਼ ਹੋ ਜਾਣਾ, ਅਸੀਂ ਘਬਰਾ ਜਾਣਾ ਵੀ ਸਾਡੇ ਤੋਂ ਲੋਕ ਐਕਸਪੈਕਟ ਕਰ ਰਹੇ ਆ, ਹਾਏ ਹੁਣ ਸਾਡੇ ਤੋਂ ਕੋਈ ਗਲਤੀ ਨਾ ਹੋ ਜੇ, ਹਨਾ।
ਹੂੰ ਹੂੰ
ਉਹਨੂੰ ਐਜ਼ ਹੌਸਲਾ ਅਫਜ਼ਾਈ ਲੈਂਦੇ ਆ ਪਹਿਲੀ ਗੱਲ।
ਹੂੰ
ਨੰਬਰ ਦੋ ਤੇ ਸਾਡਾ ਇਹ ਹੁੰਦਾ ਵੀ ਹੁਣ ਅਸੀਂ ਆਹ ਕੰਮ ਕਰ ਲਿਆ, ਇਹਨੂੰ ਛੱਡ ਦਿਓ, ਹੁਣ ਜਿਹੜਾ ਨੈਕਸਟ ਕਰਨਾ ਉਹ ਇਸ ਤੋਂ ਅਲੱਗ ਕਰਨਾ ਜਾਂ ਉਸ ਤੋਂ ਵਧੀਆ ਕਰਨਾ, that's it.
ਹੂੰ ਹੂੰ ਹੂੰ
ਉਹਨੂੰ ਬੜੇ ਉਸੇ ਸਿੰਪਲ ਵੇ ਦੇ ਵਿੱਚ ਅਸੀਂ ਤਾਂ ਲੈਂਦੇ ਹਾਂ। ਜੇ ਆਪਾਂ ਕਹੀਏ ਵੀ ਕਈ ਵਾਰੀ ਨਾ ਆਪਾਂ ਮਾਰਕ ਉੱਚਾ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹ ਜਿਵੇਂ ਆਪਾਂ ਪੌੜੀਆਂ ਚੜ੍ਹਦੇ ਹੁੰਦੇ ਆ ਨਾ, ਉਹ ਇੱਕ ਇੱਕ ਸਟੈਪ ਬੰਦਾ ਚੜ੍ਹਦਾ ਜਾਵੇ ਤਾਂ ਡਿੱਗੂਗਾ ਨਹੀਂ।
ਹੂੰ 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 ਹੂੰ
ਉਹ ਜਦੋਂ ਸਟੈਪ ਆਪਾਂ ਕਹਿੰਦੇ ਵੀ ਯਾਰ ਦੋ ਤਿੰਨ ਇਕੱਠੇ ਲੈ ਲਈਏ ਤਾਂ ਸੱਟ ਫੇਟ ਦਾ ਡਰ ਰਹਿੰਦਾ ਫਿਰ।
ਹੂੰ
ਸੋ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਵੀ ਠਰਮੇ ਨਾਲ ਈਜ਼ੀ ਵੇ ਦੇ ਵਿੱਚ ਸਾਨੂੰ ਪਹਿਲਾਂ ਕੰਟੈਂਟ ਸਾਨੂੰ ਸੈਟਿਸਫਾਈ ਕਰੇ ਵੀ ਅਸੀਂ ਇਹਦੇ 'ਤੇ ਕੰਮ ਕਰ ਸਕਦੇ ਹਾਂ, ਫਿਰ ਅਸੀਂ ਰੈਡੀ ਹੁੰਦੇ ਹਾਂ ਵੀ ਅਸੀਂ ਅੱਗੇ ਲੋਕਾਂ ਤੱਕ ਲੈ ਕੇ ਆਈਏ।
ਹੂੰ ਹੂੰ
ਫਿਰ ਪ੍ਰੈਸ਼ਰ ਪ੍ਰੈਸ਼ਰ ਦੇ ਅੰਡਰ ਨਹੀਂ ਕੰਮ ਹੋ ਸਕਦਾ।
ਹੂੰ ਹੂੰ ਤੇ ਕੋਈ ਆਰਟਿਸਟ ਦੀਆਂ ਸਟੇਜਸ ਹੁੰਦੀਆਂ ਨੇ ਸ਼ੁਰੂ ਤੋਂ ਲੈ ਕੇ ਜਾਂ ਜਿਸ ਲੈਵਲ ਤੇ ਤੁਸੀਂ ਫਿਲਹਾਲ ਹੈਗੇ ਹੋ? ਕਿਉਂਕਿ ਜਦੋਂ ਆਪਾਂ ਛੋਟੇ ਹੁੰਦੇ ਆ ਜਾਂ ਜਦੋਂ ਸਟੇਜ ਤੇ ਚੜ੍ਹਦੇ ਆ, ਹਨਾ, ਤੁਸੀਂ ਤਾਂ ਵੈਸੇ ਵੀ ਥੀਏਟਰ ਆਰਟਿਸਟ ਰਹੇ ਹੋ, ਹਨਾ?
ਨਹੀਂ, ਥੀਏਟਰ ਆਰਟਿਸਟ ਨਹੀਂ ਮੈਂ, ਮੈਂ ਸਿੰਗਰ ਜ਼ਰੂਰ ਰਿਹਾ ਸ਼ੁਰੂ ਤੋਂ ਹੀ ਗਾਉਣ ਦਾ।
ਅੱਛਾ, ਤੁਸੀਂ ਥੀਏਟਰ ਆਰਟਿਸਟ ਨਹੀਂ ਰਹੇ ਹੋ?
ਮੈਂ ਥੀਏਟਰ ਕਦੇ ਵੀ ਨਹੀਂ ਕੀਤਾ।
ਅੱਛਾ, ਤੇ ਫਿਰ ਮੈਨੂੰ ਮੈਨੂੰ ਕਨਫਿਊਜ਼ਨ ਹੈ ਇਸ ਚੀਜ਼ ਦੀ।
ਹਾਂ, ਨਹੀਂ ਨਹੀਂ, ਮੈਂ ਬਹੁਤ ਲੋਕਾਂ ਨੇ ਮੈਨੂੰ ਇਸ ਚੀਜ਼ ਬਾਰੇ ਪੁੱਛਿਆ ਐਕਚੁਅਲੀ, ਤੁਹਾਨੂੰ ਇਕੱਲਿਆਂ ਨੂੰ ਨਹੀਂ ਹੈਗੀ ਇਹ, ਕਈਆਂ ਨੂੰ ਇੱਦਾਂ ਲੱਗਦਾ ਕਿ ਮੈਂ ਸ਼ਾਇਦ ਥੀਏਟਰ ਕੀਤਾ ਹੋਇਆ, ਅਤੇ ਪਰ ਮੈਂ ਆਪਣੀ ਜ਼ਿੰਦਗੀ 'ਚ ਕਦੇ ਥੀਏਟਰ ਨਹੀਂ ਕੀਤਾ ਐਕਚੁਅਲੀ।
ਮੈਂ ਅੱਛਾ। ਹਾਂ। ਅੱਛਾ। ਹੂੰ
ਉਹ ਪਹਿਲਾ ਗਾਣਾ ਸੀਗਾ ਜਿਹੜਾ ਮੇਰਾ, ਉਹਦੇ 'ਚ ਹੀ ਮੈਨੂੰ ਐਕਟਿੰਗ ਕਰਨ ਦਾ ਮੌਕਾ ਮਿਲਿਆ।
ਤੇ ਤੁਹਾਡੇ ਪਰਿਵਾਰ ਦਾ ਬੈਕਗ੍ਰਾਉਂਡ ਕੀ ਰਿਹਾ?
ਨਹੀਂ, ਕੋਈ ਇਹਦੇ ਨਾਲ ਕੋਈ ਸੰਬੰਧ ਨਹੀਂ, ਗਾਇਕੀ ਨਾਲ ਜਾਂ ਫਿਲਮ ਲਾਈਨ ਨਾਲ ਕੋਈ ਦੂਰ ਦੂਰ ਤੱਕ।
ਤੇ ਆਪਣੇ ਪੰਜਾਬੀਅਤ ਦੇ ਵਿੱਚ ਤਾਂ ਮੈਨੂੰ ਲੱਗਦਾ ਸਭ ਤੋਂ ਚੀਜ਼ ਮੰਨੀ ਜਾਂਦੀ ਹੈ, ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਡਾਕਟਰ ਹੈ ਤਾਂ ਬੱਚਾ ਅੱਗੇ ਡਾਕਟਰ ਬਣੇਗਾ, ਜੇ ਲਾਇਰ ਹੈ ਤਾਂ ਲਾਇਰ।
ਹਾਂ ਬਿਲਕੁਲ।
ਤੇ ਇਹ ਚੰਨ ਕਿੱਥੋਂ, ਮਤਲਬ ਕਿੱਥੋਂ ਫਿਰ ਚੜਿਆ?
ਪਤਾ ਨਹੀਂ, ਮੈਨੂੰ ਆਪ ਨੂੰ ਨਹੀਂ ਪਤਾ। ਈਵਨ ਫਿਲਮ ਮੇਕਿੰਗ ਜਾਂ ਫਿਲਮ ਲਾਈਨ ਤਾਂ ਮੇਰੇ ਵੈਸੇ ਹੀ ਦੂਰ ਦੂਰ ਤੱਕ ਨਹੀਂ ਸੀਗਾ, ਮੈਂ ਤੁਹਾਨੂੰ ਸੱਚੀ ਦੱਸਦਾ, ਕਦੇ ਵੀ।
ਹੂੰ ਹੂੰ
ਬਚਪਨ ਤੋਂ ਲੈ ਕੇ, ਕਾਲਜ ਤੋਂ ਲੈ ਕੇ, ਈਵਨ ਜਦੋਂ ਮੈਂ ਡੈਬਿਊ ਕਰ ਲਿਆ ਸੀ ਐਜ਼ ਸਿੰਗਰ, ਮੈਨੂੰ ਗਾਉਣ ਦਾ ਸ਼ੌਂਕ ਸੀ, ਮੈਂ ਸਿੰਗਰ ਬਣਨਾ ਚਾਹੁੰਦਾ ਸੀ, that's it.
ਹੂੰ
ਇੰਨਾ ਕੀ ਇੰਨੀ ਕੀ ਦੌੜ ਸੀ ਮੇਰੀ।
ਤੇ ਕਿਸ ਚੀਜ਼ ਨੇ ਤੁਹਾਨੂੰ ਇੱਥੇ ਤੱਕ ਪਹੁੰਚਾ ਦਿੱਤਾ ਫਿਰ?
ਮੈਂ ਨਹੀਂ ਆਪ ਕੀਤਾ, ਇਹ ਤਾਂ ਆਪੇ ਪ੍ਰਮਾਤਮਾ ਨੇ ਕਰਾਇਆ ਜੀ। ਮੈਂ ਜਿਹੜੀ ਪਹਿਲੀ ਫਿਲਮ ਵੀ ਬਣੀ ਆ, ਉਹ ਮੈਂ ਨਹੀਂ ਬਣਾਈ ਸੀਗੀ, ਯਾਨੀ ਮੈਂ ਨਹੀਂ ਸੀ ਸ਼ੁਰੂ ਕੀਤੀ, ਉਹ ਕਿਸੇ ਹੋਰ ਨੇ ਸ਼ੁਰੂ ਕੀਤੀ ਸੀ, ਹੈ ਨਾ।
ਹੂੰ ਹੂੰ ਹੂੰ
ਐਜ਼ ਪ੍ਰੋਡਿਊਸਰ ਉਹਦੇ 'ਚ ਪਹਿਲਾਂ ਕੋਈ ਹੋਰ ਸੀਗਾ, ਅਤੇ ਮੈਂ ਉਦੋਂ ਵੀ ਰਿਲੈਕਟੈਂਟ ਸੀ ਵੀ ਮੈਂ ਹੁਣ ਇਹ ਫਿਲਮ ਕਿਵੇਂ ਕਿਉਂ ਕਰਾਂ ਮੈਂ ਫਿਲਮ ਹੁਣੀ, ਵੀ ਇਹ ਕੋਈ ਸਹੁੰ ਥੋੜ੍ਹੀ ਖਾਧੀ ਹੋਈ ਆ ਅਸੀਂ ਵੀ ਐਜ਼ ਆਰਟਿਸਟ ਜਦੋਂ ਤੁਸੀਂ ਡੈਬਿਊ ਕਰਦੇ ਹੋ, ਜੇ ਤੁਹਾਡਾ ਗਾਣਾ ਚੱਲਦਾ ਤਾਂ ਉਹਦੇ ਤੋਂ ਦੋ ਸਾਲ ਦੇ ਵਕਫੇ ਦੇ ਵਿੱਚ ਤੁਸੀਂ ਇੱਕ ਫਿਲਮ ਕਰਨੀ ਹੁੰਦੀ ਆ।
ਹੂੰ ਹੂੰ ਹੂੰ
ਮੇਰਾ ਮੇਰੀ ਤਾਂ ਕੋਈ ਇੱਛਾ ਨਹੀਂ ਸੀ, ਮੈਂ ਕਿਹਾ ਵੀ ਮੈਨੂੰ ਹਜੇ ਕੋਈ ਕਾਹਲੀ ਨਹੀਂ, ਨਾ ਮੈਂ ਕਰਨੀ ਆ, ਵੀ ਉੱਦਣ ਕਰਾਂਗੇ ਜਿੱਦਣ ਐਂ ਲੱਗਿਆ ਵੀ ਹਾਂ ਕਰ ਸਕਦੇ ਹਾਂ।
ਹੂੰ ਹੂੰ
ਅਤੇ ਉਹ ਪਰ ਉਹ ਕਿਸੇ ਹੋਰ ਨੇ ਸ਼ੁਰੂ ਕਰ ਲਈ।
ਹੂੰ
ਮੈਂ ਐਕਸੀਡੈਂਟਲ ਪ੍ਰੋਡਿਊਸਰ ਹਾਂ ਬੇਸਿਕਲੀ, ਮੈਂ ਐਕਸੀਡੈਂਟਲ ਪ੍ਰੋਡਿਊਸਰ ਹਾਂ, ਮੈਂ ਐਕਸੀਡੈਂਟਲ ਰਾਈਟਰ ਹਾਂ, ਨਾ ਮੈਂ ਰਾਈਟਰ ਸੀਗਾ।
ਅੱਛਾ। ਹੂੰ ਮਤਲਬ ਇਸ ਚੀਜ਼ ਨੂੰ ਕਹਿ ਸਕਦੇ ਹਾਂ, ਜੋ ਕਦੇ ਚੀਜ਼ਾਂ ਬੰਦੇ ਨੇ ਸੋਚੀਆਂ ਨਹੀਂ ਹੁੰਦੀਆਂ ਜ਼ਿੰਦਗੀ ਦੇ ਵਿੱਚ, ਉਹ ਐਕਸੀਡੈਂਟਲੀ ਹੋ ਜਾਂਦੀਆਂ ਨੇ।
ਹਾਂਜੀ, ਮੈਂ ਨਹੀਂ ਸੀ ਸੋਚਿਆ ਵੀ ਮੈਂ ਫਿਲਮ ਲਾਈਨ ਦੇ ਵਿੱਚ ਆਊਂਗਾ, ਮੈਂ ਨਹੀਂ ਸੀ ਸੋਚਿਆ ਵੀ ਮੈਂ ਐਕਟਰ ਬਣੂੰਗਾ, ਪ੍ਰੋਡਿਊਸਰ ਪ੍ਰੋਡਿਊਸਰ ਤਾਂ ਚਲੋ ਛੱਡ ਦੋ, ਦੂਰ ਦੂਰ ਦੀ ਗੱਲ, ਰਾਈਟਰ ਬਣੂੰਗਾ।
ਹੂੰ
ਗਾਣੇ ਲਿਖਦਾ ਹੁੰਦਾ ਸੀ। ਅਸੀਂ ਜਦੋਂ ਗਾਣੇ ਬਣਾਉਂਦੇ ਸੀ ਨਾ, ਅਸੀਂ ਗਾਣੇ ਵੀ ਸਕ੍ਰਿਪਟ ਲਿਖ ਕੇ ਬਣਾਉਂਦੇ ਹੁੰਦੇ ਸੀ, ਸ਼ੂਟ ਕਰਦੇ ਹੁੰਦੇ ਸੀ ਸ਼ੁਰੂ ਤੋਂ ਹੀ, ਮੈਂ ਜਾਂ ਗੈਰੀ।
ਹੂੰ ਅੱਛਾ।
ਅਤੇ ਸਾਡਾ style ਜ਼ਰੂਰ ਉਹ ਰਿਹਾ ਵੀ ਅਸੀਂ ਬਿਨਾਂ ਲਿਖੇ ਗਾਣਾ ਨਹੀਂ ਕਦੇ ਵੀ ਸ਼ੂਟ ਕੀਤਾ।
ਹੂੰ
ਸਾਡੀ ਉਹਦੀ ਵੀ ਸਕ੍ਰਿਪਟ ਰੈਡੀ ਹੁੰਦੀ ਸੀਗੀ, ਸ਼ਾਰਟ ਡਿਵੀਜ਼ਨਿੰਗ ਹੁੰਦੀ ਸੀ, ਉਹ ਸਾਡਾ ਕੰਮ ਕਰਨ ਦਾ style ਸ਼ੁਰੂ ਤੋਂ ਹੀ ਉਹ ਸੀ।
ਹੂੰ ਹੂੰ
ਪਰ ਇਹ ਕੁਦਰਤੀ ਹੋਈਆਂ ਚੀਜ਼ਾਂ।
ਅੱਛਾ, ਗੈਰੀ ਦਾ ਜ਼ਿਕਰ ਕੀਤਾ ਹੈ, ਗੈਰੀ ਮੈਨੂੰ ਲੱਗਦਾ ਤੁਹਾਡੇ ਨਾਲ ਬਹੁਤ ਪੁਰਾਣਾ ਜੁੜਿਆ ਹੋਇਆ ਹੈ ਤੇ ਅੱਜ ਵੀ ਉਹ ਤੁਹਾਡੇ ਨਾਲ ਹੈ, ਤੇ ਮੈਨੂੰ ਉਸ ਬੌਂਡ ਬਾਰੇ ਜ਼ਰੂਰ ਦੱਸੋ ਥੋੜਾ ਕਿ ਕਿਸ ਤਰ੍ਹਾਂ ਦੇ ਨਾਲ ਗੈਰੀ ਦੀ ਤੁਹਾਡੇ ਨਾਲ ਮੁਲਾਕਾਤ ਹੁੰਦੀ ਹੈ।
ਹਾਂਜੀ ਹਾਂਜੀ, ਗੈਰੀ ਜਦੋਂ ਮੈਂ ਪਹਿਲਾ ਗਾਣਾ ਕੀਤਾ ਸੀਗਾ ਜੀ, ਉਸ ਗਾਣੇ ਦੇ ਸੈੱਟ ਤੇ ਵੀ ਗੈਰੀ ਮੌਜੂਦ ਸੀ As assistant.
ਅੱਛਾ। ਤੇ ਤਦੋਂ ਤੁਸੀਂ ਉਹਨਾਂ ਨੂੰ ਮਤਲਬ ਜਾਣਦੇ ਸੀਗੇ ਸਹੀ ਤਰ੍ਹਾਂ ਨਾਲ?
ਨਹੀਂ ਨਹੀਂ, ਦੋ ਹਜ਼ਾਰ ਪੰਦਰਾਂ ਦੇ ਵਿੱਚ ਮੇਰਾ ਪਹਿਲਾ ਗਾਣਾ ਸ਼ੂਟ ਹੋਇਆ ਤੇ ਉਦੋਂ ਹੀ ਮੈਂ ਉਹਨੂੰ ਗੈਰੀ ਨੂੰ ਮਿਲਿਆ ਸੀ ਤੇ ਉਦੋਂ ਮੈਂ ਉਹਨੂੰ ਐਜ਼ ਅਸਿਸਟੈਂਟ ਡਾਇਰੈਕਟਰ ਜਾਣਦਾ ਸੀ।
ਹੂੰ ਹੂੰ
ਉਸ ਤੋਂ ਬਾਅਦ ਗੈਰੀ ਨੇ ਗਾਣੇ ਐਡਿਟ ਕੀਤੇ ਆ ਮੇਰੇ, ਮਤਲਬ ਡਾਇਰੈਕਟ ਕਿਸੇ ਹੋਰ ਨੇ ਕੀਤੇ ਹੁੰਦੇ ਸੀ, ਜਿਵੇਂ ਹੈਰੀ ਭੱਟੀ ਡਾਇਰੈਕਟਰ ਸੀ ਤੇ ਐਡੀਟਰ ਗੈਰੀ ਸੀਗਾ ਮੇਰੇ ਪਹਿਲੇ ਗਾਣਿਆਂ ਤੋਂ, ਤਾਂ ਮੈਂ ਉਹਨੂੰ ਜਾਣਦਾ ਸੀ ਵੀ ਗੈਰੀ ਇੱਕ ਐਡੀਟਰ ਆ, ਸਾਡਾ ਉੱਦਾਂ ਸਹਿਚਾਰ ਸੀਗਾ।
ਹੂੰ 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 ਹੂੰ
ਫਿਰ ਦੋ ਹਜ਼ਾਰ ਅਠਾਰਾਂ ਦੇ ਆਸ-ਪਾਸ ਮੇਰੀ ਪਹਿਲੀ ਵੀਡੀਓ ਜਿਹੜੀ ਸੀ, ਇੱਕ ਵੀਡੀਓ ਜਿਹੜੀ ਉਹ ਗੈਰੀ ਨੇ ਡਾਇਰੈਕਟ ਕੀਤੀ ਸੀ, ਡਾਇਰੈਕਟ ਤੇ ਐਡਿਟ, ਐਡਿਟ ਤਾਂ ਪਹਿਲਾਂ ਤੋਂ ਕਰ ਹੀ ਰਿਹਾ ਸੀ।
ਹੂੰ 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 ਹੂੰ
ਸੋ ਉੱਥੋਂ ਸਾਡਾ ਰਾਬਤਾ ਹੋਰ ਪੱਕਾ ਹੁੰਦਾ ਗਿਆ, ਹਨਾ।
ਹੂੰ
ਰੋਜ਼ ਇਕੱਠੇ ਮਿਲਣਾ, ਜਿੰਮ ਇਕੱਠੇ ਜਾਣਾ, ਗੱਲਾਂ ਬਾਤਾਂ ਕਰਨੀਆਂ, ਤੁਹਾਨੂੰ ਇੱਕ ਦੂਜੇ ਦੀ ਸਮਝ ਆ ਜਾਂਦੀ ਆ, ਟਿਊਨਿੰਗ ਹੋ ਜਾਂਦੀ ਆ।
ਹੂੰ
ਸੋ ਉੱਥੋਂ ਤੋਂ ਲੈ ਕੇ ਹੁਣ ਤੱਕ ਸਫ਼ਰ ਚੱਲ ਰਿਹਾ।
ਸੋ ਟੱਚਵੁੱਡ ਕਿ ਇਹ ਸਫ਼ਰ ਅੱਗੇ ਵੀ ਸਾਡੇ ਲਈ ਬਹੁਤ ਕੁਝ ਨਵਾਂ ਜ਼ਰੂਰ ਲੈ ਕੇ ਆਵੇ।
ਹਾਂਜੀ।
ਅੱਛਾ, ਬੈਕ ਟੂ ਮੂਵੀ ਸਿਕਸ ਇੰਚ ਦਾ ਆਪਾਂ ਜ਼ਿਕਰ ਕਰ ਰਹੇ ਸੀਗੇ, ਜੋ ਕਿ ਚੌਦਾਂ ਮਾਰਚ ਨੂੰ ਰਿਲੀਜ਼ ਹੋਣ ਵਾਲੀ ਹੈ। ਤੇ ਜਦੋਂ ਤੁਸੀਂ ਇਹ ਕਨਸੈਪਟ ਕੋਈ ਐਦਾਂ ਦਾ ਇੰਨੀ ਮਿਹਨਤ ਕਰਕੇ ਲੈ ਕੇ ਆਉਂਦੇ ਹੋ, ਹਨਾ, ਪਰ ਫਿਰ ਵੀ ਜੇ ਦਰਸ਼ਕ ਸਿਨੇਮਾ ਤੱਕ ਨਹੀਂ ਪਹੁੰਚਦੇ ਨੇ, ਫਿਰ ਇੱਕ ਆਰਟਿਸਟ ਤੇ ਕੀ ਬੀਤਦੀ ਹੈ?
ਨਹੀਂ, ਘਾਟਾ ਤਾਂ ਆਡੀਅੰਸ ਦਾ ਜੀ ਇਹਦੇ 'ਚ ਜ਼ਿਆਦਾ। ਚਲੋ ਸਾਡਾ ਤਾਂ ਜਿਹੜਾ ਹੋਣਾ ਹੋਣਾ ਹੀ ਆ, ਤੇ ਪਰ ਆਡੀਅੰਸ ਜੇ ਦੋ ਸਾਲ ਪਹਿਲਾਂ ਵੀ ਇਹ ਕਹਿੰਦੀ ਸੀਗੀ ਵੀ ਕੋਈ ਚੰਗਾ ਕੰਟੈਂਟ ਨਹੀਂ ਆਉਂਦਾ, ਫਿਰ ਦੋ ਸਾਲ ਬਾਅਦ ਵੀ ਇਹੀ ਕਹੀ ਜਾਊਗੀ ਵੀ ਕੋਈ ਚੰਗਾ ਕੰਟੈਂਟ ਨਹੀਂ ਆਉਂਦਾ।
ਹੂੰ ਹੂੰ ਐਗਜ਼ੈਕਟਲੀ।
ਇਹ ਜ਼ਿੰਮੇਵਾਰੀ ਆ ਲੋਕਾਂ ਦੀ।
ਹੂੰ
ਹੁਣ ਮੈਨੂੰ ਇੱਦਾਂ ਲੱਗਦਾ ਵੀ ਜੇ ਮੈਂ ਆਡੀਅੰਸ 'ਚ ਹੁੰਦਾ, ਇਹ ਕਿਸੇ ਹੋਰ ਨੇ ਫਿਲਮ ਬਣਾਈ ਹੁੰਦੀ, ਤਾਂ ਮੈਂ ਤਾਂ ਵੱਧ ਚੜ੍ਹ ਕੇ ਲੋਕਾਂ ਨੂੰ ਲੈ ਕੇ ਜਾਣਾ ਸੀ।
ਹੂੰ ਹੂੰ
ਤੇ ਇਸ ਚੀਜ਼ ਦਾ ਫੈਸਲਾ ਫਿਰ ਮੈਂ ਸ਼ਨੀਵਾਰ ਨੂੰ ਕਰਨਾ ਸੀ ਵੀ ਇਹ ਚੀਜ਼ ਵਧੀਆ ਬਣੀ ਆ ਜਾਂ ਨਹੀਂ ਬਣੀ।
ਹੂੰ
ਐਟਲੀਸਟ ਮੈਂ ਫਰਾਈਡੇ ਨੂੰ ਤਾਂ ਜਾਣਾ ਸੀ ਨਾ, ਦੇਖ ਕੇ ਵੀ ਹਾਂ ਯਾਰ ਇਹ ਟੀਮ ਆ, ਇਹਨਾਂ ਨੇ ਇੰਨੇ ਸਾਲਾਂ ਦੇ ਵਿੱਚ ਚੰਗਾ ਕੰਮ ਹੀ ਕੀਤਾ, ਇਹਨਾਂ ਨੇ ਆਹ ਤੁਹਾਡੇ ਨਾਲ ਕੋਈ ਪੋਸਟਰ ਸ਼ੇਅਰ ਕੀਤਾ, ਤੁਹਾਡੇ ਨਾਲ ਕੋਈ ਟੀਜ਼ਰ ਸ਼ੇਅਰ ਕੀਤਾ, ਇਸ ਕੰਟੈਂਟ ਰੈਲੇਵੈਂਟ ਕੁਝ ਚੀਜ਼ਾਂ ਸ਼ੇਅਰ ਕੀਤੀਆਂ ਨੇ, ਉਹ ਭਰੋਸਾਯੋਗ ਕਰਨ ਹੈਗੀਆਂ ਨੇ।
ਹੂੰ ਹੂੰ ਹੂੰ
ਇਸ ਕਰਕੇ ਮੈਂ ਆਪਣਾ ਫਰਾਈਡੇ ਰਿਸਕ 'ਤੇ ਲਾਉਣਾ, ਮੈਂ ਆਪਣੇ ਸ਼ੁੱਕਰਵਾਰ ਦੇ ਢਾਈ ਤਿੰਨ ਘੰਟੇ ਰਿਸਕ 'ਤੇ ਲਾਉਣਾ, ਤੇ ਮੈਂ ਆਪਣੇ ਸ਼ੁੱਕਰਵਾਰ ਦੇ ਦੋ ਸੌ ਢਾਈ ਸੌ ਰੁਪਈਏ ਵੀ ਰਿਸਕ 'ਤੇ ਲਾਉਣਾ।
ਹੂੰ ਹੂੰ ਹੂੰ
ਮੈਨੂੰ ਲੱਗਦਾ ਇੰਨਾ ਤਾਂ ਫਿਰ ਆਪਾਂ ਕਰ ਸਕਦੇ ਹਾਂ।
ਹੂੰ
ਇਰਰਿਸਪੈਕਟਿਵ ਇਸ ਚੀਜ਼ 'ਤੇ ਨਹੀਂ ਆਪਾਂ ਨੂੰ ਆਉਣਾ ਚਾਹੀਦਾ ਵੀ ਸ਼ਨੀਵਾਰ ਨੂੰ ਦੇਖਾਂਗੇ, ਪਹਿਲਾਂ ਸ਼ੁੱਕਰਵਾਰ ਨੂੰ ਕੋਈ ਹੋਰ ਜਾਵੇ, ਉਹ ਗੱਲ ਕਰੇ, ਉਹ ਦੇਖੇ, ਉਹ ਸਾਨੂੰ ਦੱਸੇ, ਫਿਰ ਅਸੀਂ ਸ਼ਨੀਵਾਰ ਨੂੰ ਰਿਸਕ ਲਵਾਂਗੇ ਵੀ ਅਸੀਂ ਢਾਈ ਘੰਟੇ ਤੇ ਢਾਈ ਸੌ ਰੁਪਈਆ ਲਾਉਣਾ ਜਾਂ ਨਹੀਂ।
ਹੂੰ ਹੂੰ
ਮੈਨੂੰ ਲੱਗਦਾ ਵੀ ਇੰਨੇ ਸਾਲਾਂ ਦੇ ਵਿੱਚ ਹੁਣ ਇੰਨੇ ਜੋਗੇ ਤਾਂ ਹੈਗੇ ਆ ਅਸੀਂ ਵੀ ਸਾਨੂੰ ਸ਼ੁੱਕਰਵਾਰ ਦਾ ਮੌਕਾ ਤਾਂ ਮਿਲਣਾ ਚਾਹੀਦਾ।
ਹੂੰ ਅੱਛਾ, ਇੰਨੇ ਜੋਗੇ ਦਾ ਤੁਸੀਂ ਜ਼ਿਕਰ ਕੀਤਾ ਹੈ ਹੁਣੇ, ਮੈਨੂੰ ਇਹ ਚੀਜ਼ ਦੱਸੋ ਕਿ ਇੱਕ ਫਿਲਮ ਦੀ ਪ੍ਰਮੋਸ਼ਨਸ ਕਿੰਨੀਆਂ ਕੁ ਜ਼ਰੂਰੀ ਹੈ? ਤੁਹਾਨੂੰ ਲੱਗਦਾ ਹੈ ਕਿ ਜੇਕਰ ਤੁਹਾਡੇ ਨਾਲ ਸੱਚੀ ਕੋਈ ਦਿਲੋਂ ਜੁੜਿਆ ਹੋਇਆ ਹੈ, ਤੁਹਾਡੇ ਨਾਲ ਜਿਹੜੇ ਸ਼ੁਰੂ ਤੋਂ ਜੁੜੇ ਹੋਏ ਸੀ ਅੱਜ ਵੀ ਜੁੜੇ ਹੋਏ ਨੇ, ਉਹ ਤਾਂ ਡੈਫੀਨੇਟਲੀ ਤੁਹਾਡੀ ਮੂਵੀ ਦੇਖਣਗੇ ਹੀ ਦੇਖਣਗੇ, ਚਾਹੇ ਉਹ ਜਿਵੇਂ ਮਰਜ਼ੀ ਕਨਸੈਪਟ ਹੈ?
ਨਹੀਂ ਨਹੀਂ, ਮੈਨੂੰ ਵੀ ਇਦਾਂ ਹੀ ਲੱਗਦਾ ਸੀ, ਪਰ ਉਹਦੇ 'ਚ ਨਾ ਇੱਕ ਇੱਕ ਛੋਟਾ ਜਿਹਾ ਪੁਆਇੰਟ ਇਹ ਆ, ਜਿਹੜੇ ਲੋਕ ਸਾਡੇ ਨਾਲ ਜੁੜੇ ਹੋਏ ਸੀਗੇ ਨਾ, ਉਹ ਜਿਹੜੇ ਮੇਰੇ ਨਾਲ ਲੋਕ ਜੁੜੇ ਹੋਏ ਆ ਉਹ ਤਕਰੀਬਨ ਮੇਰੇ ਵਰਗੇ ਹੀ ਨੇ ਜ਼ਿਆਦਾਤਰ, ਕਿਉਂਕਿ ਮੈਂ ਸੋਸ਼ਲ ਮੀਡੀਆ ਘੱਟ ਚਲਾਉਣਾ, ਉਹ ਵੀ ਘੱਟ ਚਲਾਉਂਦੇ ਆ।
ਨਹੀਂ, ਹੂੰ ਅੱਛਾ। ਹੂੰ ਹੂੰ
ਉਹ ਵੀ ਉਹ ਨੇ ਜਿਨ੍ਹਾਂ ਨੇ ਹਫ਼ਤੇ ਬਾਅਦ ਖੋਲ੍ਹ ਲਿਆ ਜਾਂ ਦਿਹਾੜੀ 'ਚ ਇੱਕ ਵਾਰੀ ਖੋਲ੍ਹ ਲਿਆ ਤਾਂ ਖੋਲ੍ਹ ਲਿਆ, ਨਹੀਂ ਆਪਣੇ ਕੰਮਾਂ ਕਾਰਾਂ 'ਚ ਲੱਗੇ ਹੋਏ ਆ।
ਹੂੰ
ਹੁਣ ਉਹਨਾਂ ਨੇ ਮੇਰਾ ਟੀਜ਼ਰ ਦੇਖ ਲਿਆ, ਉਹਨਾਂ ਨੂੰ ਲੱਗਿਆ ਵੀ ਚੱਲ ਹਰਦੀਪ ਦੀ ਫਿਲਮ ਆ ਰਹੀ ਆ, ਆਪਾਂ ਦੇਖਣੀ ਆ।
ਹੂੰ ਹੂੰ ਹੂੰ
ਉਹਨਾਂ ਨੇ ਉਸ ਦਿਨ ਡਿਸਾਈਡ ਕਰ ਲਿਆ, ਇਹ ਚੀਜ਼ ਹੰਡਰਡ ਪਰਸੈਂਟ ਆ, ਹਨਾ।
ਹੂੰ
ਪਰ ਫਿਰ ਉਹਨਾਂ ਨੇ ਆਪਣੇ ਕੰਮਾਂ 'ਚ ਬਿਜ਼ੀ ਹੋ ਜਾਣਾ, ਫਿਰ ਉਹਨਾਂ ਨੂੰ ਅਸੀਂ ਰਿਮਾਈਂਡਰ ਦੇਣਾ ਵੀ ਹੈਲੋ, ਉਹ ਫਿਲਮ ਦੀ ਆਪਣੀ ਗੱਲ ਹੋਈ ਸੀ, ਤੁਸੀਂ ਚੌਦਾਂ ਤਰੀਕ ਨੂੰ ਆਉਣਾ ਸੀ।
ਹੂੰ ਹੂੰ ਹੂੰ
ਸੋ ਪ੍ਰਮੋਸ਼ਨ ਦਾ ਇਸ ਕਰਕੇ ਪਾਰਟ ਜ਼ਰੂਰੀ ਆ ਵੀ ਤੁਸੀਂ ਉਹਨਾਂ ਨੂੰ ਰਿਮਾਈਂਡਰ ਦਿੰਦੇ ਰਹਿਣਾ, ਯਾਦ ਕਰਾਉਂਦੇ ਰਹਿਣਾ ਵੀ ਚੌਦਾਂ ਤਰੀਕ, ਚੌਦਾਂ ਤਰੀਕ, ਸੋ that ਉਹ ਭੁੱਲ ਨਾ ਜਾਣ, ਕਿਉਂਕਿ ਰੁਝੇਵੇਂ ਸਾਰਿਆਂ ਦੀ ਬਹੁਤ ਨੇ, ਮਸਲੇ ਆਲਰੇਡੀ ਬਹੁਤ ਨੇ, ਸੋਸ਼ਲ ਮੀਡੀਆ ਤੇ ਬਹੁਤ ਚੀਜ਼ਾਂ ਨੇ, ਭੁੱਲ ਸਕਦੇ ਹੋ ਤੁਸੀਂ।
ਹੂੰ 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 ਹੂੰ
ਇਸ ਕਰਕੇ ਉਹ ਯਾਦ ਕਰਾਉਣਾ ਪ੍ਰਮੋਸ਼ਨ ਉਹਦੇ ਲਈ ਜ਼ਰੂਰੀ ਆ।
ਹੂੰ
ਪ੍ਰਮੋਸ਼ਨ ਨਾਲ ਤੁਸੀਂ ਲੋਕਾਂ ਨੂੰ ਥੀਏਟਰ 'ਚ ਨਹੀਂ ਲਿਆ ਸਕਦੇ।
ਹੂੰ ਤੇ ਇਸੇ ਤੋਂ ਦੂਜਾ ਸਵਾਲ ਇਹ ਕਿ ਕਿਸੇ ਹੋਰ ਫਿਲਮ ਦਾ ਨਾਲ ਲੱਗਣਾ ਕਿੰਨਾ ਕੁ ਰਿਸਕੀ ਹੈ?
ਰਿਸਕੀ ਇਨ ਦਾ ਸੈਂਸ ਨਹੀਂ ਹੋ ਸਕਦਾ ਵਾ ਪੋਸੀਬਿਲਿਟੀ, ਇਹ ਅੱਜ ਵੀ ਹੋ ਹੋਇਆ ਵਾ, ਇਹ ਕੱਲ੍ਹ ਵੀ ਹੋ ਸਕਦਾ, ਕੋਈ ਵੱਡੀ ਗੱਲ ਨਹੀਂ ਹੈਗੀ।
ਹੂੰ
ਮੈਂ ਇਹਨੂੰ ਉੱਦਾਂ ਨਹੀਂ ਲੈਂਦਾ ਵੀ ਹਨਾ ਕੋਈ ਨਾਲ ਫਿਲਮ ਲੱਗ ਗਈ ਵੀ ਅਸੀਂ ਲੁੱਟ ਗਏ, ਬਰਬਾਦ ਹੋ ਗਏ, ਤਬਾਹ ਹੋ ਗਏ, ਇੱਦਾਂ ਨਹੀਂ ਹੁੰਦਾ, ਕਿਉਂਕਿ ਉਨੀਆਂ ਫਿਲਮਾਂ ਬਣਦੀਆਂ ਨੇ, ਉਨੇ ਕੀ ਫਰਾਈਡੇ ਆ।
ਹੂੰ ਹੂੰ
ਇਹ ਹੁਣ ਮੈਨੂੰ ਲੱਗਦਾ ਵੀ ਇਨ ਫਿਊਚਰ ਪੋਸੀਬਲ ਹੀ ਹੈ ਨਹੀਂਗਾ ਵੀ ਇੱਕ ਇੱਕ ਫਿਲਮ ਇੱਕ ਹਰੇਕ ਫਰਾਈਡੇ ਆਵੇ।
ਹੂੰ
ਹਿੰਦੀ ਤੇ ਇੰਗਲਿਸ਼ ਵੀ ਲੱਗਦੀਆਂ ਨੇ, ਆਪਾਂ ਉਹ ਗੌਲਦੇ ਨਹੀਂ ਉਹਨਾਂ ਨੂੰ, ਕਿਉਂਕਿ ਸਾਨੂੰ ਇੱਦਾਂ ਹਨਾ, ਜਦ ਕਿ ਸਾਡੀ ਆਡੀਅੰਸ ਕਈ ਵਾਰੀ ਪੰਜਾਬੀ ਫਿਲਮ ਲੱਗੀ ਹੋਵੇ ਤਾਂ ਵੀ ਹਿੰਦੀ ਫਿਲਮ ਦੇਖੂਗੀ, ਬੇਸਿਕਲੀ ਤਾਂ ਕੰਟੈਂਟ ਦੇਖੂਗੀ।
ਬਿਲਕੁਲ ਹੂੰ ਉਹਨਾਂ ਤੇ ਧਿਆਨ ਨਹੀਂ ਦਿੱਤਾ ਜਾਂਦਾ ਇੰਨਾ। ਹੂੰ ਹੂੰ
ਸੋ ਜੇ ਹੁਣ ਕਿਸੇ ਕੇਸ ਦੇ ਵਿੱਚ ਮੈਂ ਕੁਛ ਕਿਹਾ ਵੀ ਆ ਜਾਂ ਜੇ ਕੋਈ ਮੇਰਾ ਪੁਆਇੰਟ ਵੀ ਆ, ਮੇਰਾ ਪੁਆਇੰਟ ਸਿਰਫ ਇੰਨਾ ਕੁ ਆ ਕਿ ਆਪਣੇ ਕੋਲ ਆਲਰੇਡੀ ਇੱਕੀ ਤਰੀਕ ਅਵੇਲੇਬਲ ਆ, ਅੱਜ ਵੀ ਅਵੇਲੇਬਲ ਆ, ਵੀ ਫਿਰ ਆਪਾਂ ਨੂੰ ਲੋੜ ਨਹੀਂ ਸੀ, that's it, ਇੰਨੀ ਕੁ ਗੱਲ ਆ।
ਹੂੰ ਹਾਂ ਹੂੰ ਹੂੰ
ਜੇ ਸਪੋਜ਼ ਕੋਈ ਡੇਟ ਅਵੇਲੇਬਲ ਨਾ ਹੁੰਦੀ ਤਾਂ ਫਿਰ it's okay, ਫਿਰ ਤਾਂ ਕੋਈ ਚੱਕਰ ਨਹੀਂ, ਚੱਲਣਾ ਤਾਂ ਕੰਟੈਂਟ ਨਹੀਂ ਆ।
ਹੂੰ ਹੂੰ
ਹਾਂ, ਫਰਸਟ ਡੇ ਸਾਨੂੰ ਸਾਨੂੰ ਥੋੜ੍ਹਾ ਸ਼ੋਜ਼ ਦਾ ਇਸ਼ੂ ਪੈਂਦਾ, ਇਹ ਚੀਜ਼ ਮੈਂ ਮੰਨਦਾ, ਜਿੱਥੇ ਵੱਡੀ ਟੀਮ ਹੋਵੇ, ਵੱਡਾ ਤਾਮਝਾਮ ਹੋਵੇ, ਉਹਨਾਂ ਨੂੰ ਸ਼ੋਜ਼ ਪਹਿਲੇ ਦਿਨ ਵੱਧ ਮਿਲਦੇ ਆ, ਅਤੇ ਜਿੱਥੇ ਤਾਮਝਾਮ ਘੱਟ ਹੋਵੇ ਉਹਨੂੰ ਥੋੜ੍ਹੇ ਜਿਹੇ ਘੱਟ ਮਿਲਦੇ ਆ, ਉਹਨਾਂ ਕੁ ਪਹਿਲੇ ਦਿਨ ਦਾ ਨੁਕਸਾਨ ਹੁੰਦਾ।
ਹੂੰ ਹੂੰ ਹੂੰ
ਪਰ ਜੇ ਲੋਕ ਖੜ੍ਹ ਜਾਣ ਤਾਂ ਉਹ ਵੀ ਇਕੁਅਲ ਹੋ ਜਾਂਦਾ।
ਹੂੰ ਬਹੁਤ ਸਾਰੀਆਂ ਦੁਆਵਾਂ ਤੁਹਾਨੂੰ ਤੁਹਾਡੀ ਫਿਲਮ ਦੇ ਲਈ, ਤੁਹਾਡੇ ਇਸ ਕਨਸੈਪਟ ਦੇ ਲਈ, ਔਰ ਇਹੀ ਉਮੀਦ ਕਰਾਂਗੇ ਕਿ ਜੋ ਕਨਸੈਪਟ ਜਿੰਨੀ ਤੁਸੀਂ ਮਿਹਨਤ ਕੀਤੀ ਹੈ ਉਹ ਜ਼ਰੂਰ ਰੰਗ ਲਿਆਵੇ ਸਿਨੇਮਾ ਤੱਕ, ਤੇ ਇਹ ਸਾਡਾ ਸਾਰਿਆਂ ਦਾ ਫਰਜ਼ ਵੀ ਜ਼ਰੂਰ ਬਣਦਾ ਹੈ ਕਿ ਆਪਾਂ ਜ਼ਰੂਰ ਸਿਨੇਮਾ ਤੱਕ ਪਹੁੰਚੀਏ, ਚਾਹੇ ਉਹ ਮੈਂ ਆ, ਚਾਹੇ ਕੋਈ ਸਾਡੇ ਦੇਖਣ ਵਾਲੇ ਨੇ।
Thank you,
ਸੋ ਬਹੁਤ ਸਾਰੀਆਂ ਦੁਆਵਾਂ and wish you all the very best Hardeep, thank you so much.
thank you so much, ਸ਼ੁਕਰੀਆ ਜੀ।
ਸੋ ਚੌਦਾਂ ਮਾਰਚ ਨੂੰ ਫਿਲਮ ਰਿਲੀਜ਼ ਹੋਣ ਵਾਲੀ ਹੈ ਸਿਕਸ ਈਚ, ਜ਼ਰੂਰ ਪਿਆਰ ਦਈਓ, ਕਿਉਂਕਿ ਜੇਕਰ ਕਿਸੇ ਨੇ ਇਹੋ ਜਿਹਾ ਕਨਸੈਪਟ ਲੈ ਕੇ ਆਇਆ ਤਾਂ ਤੁਹਾਡਾ ਸੱਚੀ ਜ਼ਰੂਰ ਫਰਜ਼ ਬਣਦਾ ਹੈ ਕਿ ਤੁਸੀਂ ਇਸ ਨੂੰ ਜ਼ਰੂਰ ਪਿਆਰ ਦਿਵੋ। ਸੋ ਖੈਰ ਚੌਦਾਂ ਮਾਰਚ ਨੂੰ ਸਿਕਸ ਈਚ ਫਿਲਮ ਰਿਲੀਜ਼ ਹੋਣ ਵਾਲੀ ਹੈ, ਸਿਨੇਮਾ ਤੱਕ ਪਹੁੰਚੋ, ਜ਼ਰੂਰ ਪਿਆਰ ਦਿਵੋ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਨੂੰ ਇਹ ਫਿਲਮ ਕਿਹੋ ਜਿਹੀ ਲੱਗੀ ਹੈ। ਸੋ ਫਿਰ ਹਾਜ਼ਰ ਹੋਵਾਂਗੇ ਇੱਕ ਨਵੀਂ ਪੇਸ਼ਕਸ਼ ਦੇ ਨਾਲ, ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।